ਤਿੰਨ ਮੁੱਦੇ ਨੇ, ਇੱਥੇ ਇੰਟਰਸਟ ਰਹਾਂਗੇ। ਜਿੱਥੋਂ ਵੀ ਸਾਨੂੰ ਕੋਈ ਸਕੀਮ ਆਈ, ਜਿੱਥੋਂ ਵੀ ਗ੍ਰਾਂਟ ਆਈ, ਇਹਦੇ ਤੇ ਕੇਂਦਰਤ ਰਵਾਂਗੇ। ਵੀਰ ਜੀ, ਆਪਾਂ ਤਾਂ ਪੇਂਡੂ ਬੰਦਿਆਂ, ਗੌਰਮੈਂਟ ਸਰਕਾਰ ਘੱਟੋ ਘੱਟ 5-5, 7-7 ਲੱਖ ਦੇ ਰਹੀ ਆ ਸਾਇੰਸਦਾਨਾਂ ਨੂੰ।
ਜੀ। ਜੀ ਜੀ।
ਉਹ ਕਿਉਂ ਦਿੰਦੇ ਆ? ਉਹ ਉਹਨਾਂ ਦੀ ਖੋਪੜੀ ਵਾਸਤੇ, ਉਹਨਾਂ ਦੇ ਦਿਮਾਗ ਵਾਸਤੇ ਹੀ ਦਿੰਦੇ ਨੇ। ਆਪਣੇ ਤਾਂ ਜਿੱਥੋਂ ਆਪਾਂ ਖਤਮ ਹੁੰਦੇ ਆ, ਉੱਥੋਂ ਤਾਂ ਉਹ ਸ਼ੁਰੂ ਹੁੰਦੇ ਨੇ। ਉਹ ਸਰਕਾਰ ਨੂੰ ਗਾਈਡ ਕਰਨਗੇ, ਕੀ ਪਤਾ ਹੋ ਸਕਦਾ ਇਹਦੇ ਨੁਕਸਾਨ ਵੀ ਹੋਣ। ਸਰਕਾਰਾਂ ਹੁੰਦੀਆਂ ਜਾਂਦੀਆਂ ਰਹਿੰਦੀਆਂ ਨੇ। ਮੈਨੂੰ ਪਿੰਡ ਦੇ ਲਈ ਬੇਸ਼ੱਕ ਕਾਂਗਰਸੀ ਹੈ, ਬੇਸ਼ੱਕ ਅਕਾਲੀ ਹੈ, ਬੇਸ਼ੱਕ ਕੋਈ ਬੀਜੇਪੀ ਵਾਲਾ, ਜਿਹਦੇ ਵੀ ਪੈਰੀ ਹੱਥ ਲਾਉਣੇ ਪਏ, ਜਿੱਥੋਂ ਕੰਮ ਮਿਲਿਆ ਮੈਂ ਲਾਉਂਗਾ। ਪਰਮਾਤਮਾ ਮੈਨੂੰ ਟਾਈਮ ਦਿੰਦਾ ਹੈ।
ਜੀ।
ਆਪਣੀ ਪੰਚਾਇਤ ਨੂੰ ਮੈਂ ਪੂਰੀ ਰੀਤ ਸੌਣ ਨਹੀਂ ਦਿੰਦਾ।
ਜੀ।
ਹਾਂ ਵੀ ਦੋਸਤੋ, ਪਹੁੰਚੇ ਹਾਂ ਪਿੰਡ ਧੂਰਕੋਟ। ਸਾਡੇ ਨਾਲ ਨੇ ਡਾਕਟਰ ਸੁਖਚੈਨ ਮਨੂ, ਜੋ ਕਿ 6 ਨੰਬਰ ਵਾਰਡ ਦੇ ਵਿੱਚੋਂ ਮੈਂਬਰੀ ਦੇ ਜਿਹੜੇ ਇਹਨਾਂ ਨੇ ਕਾਗਜ਼ ਭਰੇ ਨੇ, ਉਮੀਦਵਾਰ ਨੇ। ਸੋ ਇੱਥੇ ਪਹਿਲਾਂ ਸਰਬਸੰਮਤੀ ਸੀ ਤੇ ਇਹਨਾਂ ਦੇ ਕਹਿ ਸਕਦੇ ਹਾਂ ਵੀ ਆਪੋਜੀਟ ਕਹਿ ਦਿੰਦੇ ਹਾਂ, ਇਹਨਾਂ ਦੇ ਆਪੋਜੀਟ ਵੀ ਫਾਰਮ ਭਰੇ ਗਏ ਨੇ। ਵੈਸੇ ਪਿੰਡ ਦੇ ਵਿੱਚ ਪਹਿਲਾਂ ਸਰਬਸੰਮਤੀ ਚੱਲਦੀ ਸੀ, ਪਰ ਸਰਬਸੰਮਤੀ ਟੁੱਟਦੀ ਹੈ। ਫਿਰ ਵੀ ਕੁਝ ਵਾਰਡਾਂ ਦੇ ਵਿੱਚ ਮੈਂਬਰਾਂ ਦੇ ਸਰਬਸੰਮਤੀ ਹੁੰਦੀ ਹੈ। ਸੋ ਆਪਣੇ ਨਾਲ ਨੇ ਡਾਕਟਰ ਸੁਖਚੈਨ ਮਨੂ ਜੀ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।
ਜੀ।
ਮੇਰੀ ਆਵਾਜ਼ ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਵੀ ਪੰਜਾਬੀ ਬੋਲੀ ਲਿਖੀ ਪੜ੍ਹੀ ਸੁਣੀ ਜਾਂਦੀ ਹੈ, ਜੋ ਮੇਰੀ ਆਵਾਜ਼ ਸੁਣ ਰਹੇ ਹੋ, ਤੁਹਾਨੂੰ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ।
ਤੇ ਸ਼ੁਰੂਆਤ ਕਰ ਲੈਂਦੇ ਜੀ ਆਪਾਂ ਵਾਰਡ ਨੰਬਰ ਤੋਂ। ਕਿੰਨਾ ਵਾਰਡ ਨੰਬਰ ਹੈਗਾ?
6 ਨੰਬਰ ਹੈ ਜੀ।
ਕਿੰਨੀ ਵੋਟ ਆ ਟੋਟਲ ਉਹਦੀ?
226 ਜੀ।
226।
ਹਾਂਜੀ।
ਠੀਕ ਹੈ ਜੀ। ਤੇ ਮੇਨ ਮਕਸਦ ਕੀ ਰਹੂਗਾ ਚੋਣ ਦੇ ਵਿੱਚ ਉਤਰਨ ਦਾ?
ਮੇਨ ਮਕਸਦ ਤਾਂ ਜੀ ਮੈਂ ਵੈਸੇ ਤਾਂ ਪ੍ਰਮਾਤਮਾ ਨੇ ਵੈਸੇ ਹੀ ਵਧੀਆ ਚਾਰ ਪੰਜ ਪਿੰਡਾਂ 'ਚ ਨਾਂ ਦਿੱਤਾ ਹੈ।
ਜੀ।
ਮੇਨ ਮਕਸਦ ਤਾਂ ਜੀ ਮੇਰਾ ਤਿੰਨ ਸੜਕਾਂ ਨੇ।
ਅੱਛਾ ਜੀ।
ਧੌਲਾ ਟੂ ਧੂਰਕੋਟ, ਕਾਨੇ ਕੇ ਟੂ ਧੂਰਕੋਟ, ਇੱਕ ਸਾਡੇ ਮਾਨਸਾ ਰੋਡ ਤੇ ਪੱਖੋ ਵਾਲਾ ਟੋਟਾ ਕਹਿ ਦਿੰਦੇ ਆ। ਮੇਨ ਮਕਸਦ ਇਹ ਹੈ ਵੀ ਸਭ ਤੋਂ ਪਹਿਲਾਂ ਇਹਦੇ ਵੱਲ ਪੈਣਾ ਹੈ ਤੇ ਪ੍ਰਮਾਤਮਾ ਭਲੀ ਕਰੂ, ਸ਼ਾਇਦ ਪ੍ਰਮਾਤਮਾ ਇਹ ਜਸ ਸਾਡੀ ਪੰਚਾਇਤ ਨੂੰ ਦਵਾਵੇ।
ਜੀ।
ਇਹ ਕੋਸ਼ਿਸ਼ ਲੈ ਕੇ ਚੱਲੇ ਹੋਏ ਆ।
ਤੇ ਪਹਿਲਾਂ ਵੀ ਪਰਿਵਾਰ ਦੇ ਵਿੱਚੋਂ ਕੋਈ ਸਰਪੰਚ ਜਾਂ ਮੈਂਬਰੀ ਚੋਣ ਲੜਿਆ ਹੋਵੇ?
ਪਹਿਲਾਂ ਹੀ ਆ ਜੀ।
ਤੁਸੀਂ ਪਹਿਲਾਂ ਹੀ ਹੋ?
ਪਹਿਲਾਂ ਹੀ ਆ।
ਫਿਰ ਸੋ ਤਾਂ ਸਿੱਧਾ ਇੰਟਰਸਟ ਕਿਵੇਂ ਵੀ ਇਹਦੇ ਵਿੱਚ?
ਇੰਟਰਸਟ ਤਕਰੀਬਨ 2004-5 ਤੋਂ ਸਾਡਾ ਬਣਿਆ। ਉਦੋਂ ਕਲੱਬ ਹੁੰਦਾ ਸੀ ਸਾਡਾ।
ਜੀ।
ਕਲੱਬ ਸਾਡੇ ਸਤਿਕਾਰਯੋਗ ਜਨਕ ਸਿੰਘ ਜੀ ਪ੍ਰਧਾਨ ਸੀਗੇ।
ਜੀ।
ਮੈਂ ਉਹਨਾਂ ਨਾਲ ਸੈਕਟਰੀ ਹੁੰਦਾ ਸੀ। ਜਗਤ ਸਿੰਘ ਸਾਡਾ ਵਧੀਆ ਗਰੁੱਪ ਸੀਗਾ।
ਜੀ।
ਸ਼ੁਰੂਆਤ ਕੀਤੀ ਅਸੀਂ ਅੱਖਾਂ ਦੇ ਕੈਂਪ ਲਵਾਉਣ ਤੋਂ।
ਜੀ।
ਉਸ ਤੋਂ ਬਾਅਦ ਅਸੀਂ ਛੋਟੇ-ਮੋਟੇ ਕੰਮ ਕਰਦੇ, ਗਲੀਆਂ ਨਾਲੀਆਂ ਸਾਫ਼ ਕਰਨੀਆਂ। ਉਸ ਤੋਂ ਬਾਅਦ ਸਾਡੇ ਕੋਈ ਰਾਮਬਾਗ ਦੇ ਵਿੱਚ ਹਾਦਸਾ ਵਾਪਰ ਗਿਆ।
ਉੱਥੇ ਗੰਦ ਬਹੁਤ ਪਿਆ ਸੀ। SHO ਸਾਨੂੰ ਗਾਲਾਂ ਕੱਢ ਕੇ ਗਿਆ, ਕਹਿੰਦਾ ਐਡਾ ਵੱਡਾ ਪਿੰਡ ਹੈ ਤੇ ਤੁਹਾਡੇ ਆਹ ਗੰਦ ਪਿਆ, ਇਹਨੂੰ ਸਾਫ਼ ਕਰ ਲਓ। ਉੱਥੋਂ ਫਿਰ SHO ਤਾਂ ਚਲਿਆ ਗਿਆ, ਫਿਰ ਅਸੀਂ ਉੱਥੇ ਕਸਮ ਪਾ ਲਈ ਵੀ ਇਹਦੀ ਸਾਫ਼ ਸਫਾਈਆ ਕਰਾਂਗੇ। ਉਹ ਰਾਮਬਾਗ ਨੂੰ ਸਾਡੇ ਕਲੱਬ ਨੇ, ਪਿੰਡ ਨੇ, ਨਗਰ ਨੇ ਸਹਿਯੋਗ ਦੇ ਨਾਲ ਰਾਮਬਾਗ ਤੋਂ ਉਹ ਇੱਕ ਪਾਰਕ ਬਣਾ ਲਿਆ, ਜਿੱਥੇ ਵਿਆਹਾਂ ਸ਼ਾਦੀਆਂ ਦੇ ਵਿੱਚ ਬਰਾਤੀ ਫੋਟੋਆਂ ਖਿਚਾਉਣ ਲੱਗ ਗਏ।
ਜੀ।
ਉੱਥੋਂ ਇੰਟਰਸਟਿਡ ਹੋਏ ਆ। ਉਸ ਤੋਂ ਬਾਅਦ 24 ਘੰਟੇ ਲਾਈਟ
ਹੂੰ। ਜੀ।
ਕਾਨੇ ਕੀ ਵੀ ਬਣ ਚੁੱਕੀ ਸੀ, ਧੂ ਰੂੜੇ ਕੇ ਵੀ ਬਣ ਚੁੱਕੀ ਸੀ, ਅਸੀਂ ਰਹਿ ਗਏ ਸੀਗੇ। ਉਹ ਵੀ ਸਾਡੇ ਕਲੱਬ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਅਸੀਂ ਉਹ ਕਰਵਾਈ।
ਜੀ।
ਉਸ ਤੋਂ ਬਾਅਦ ਇੱਕ ਸਾਡਾ ਮਸਲਾ ਅੜਿਆ ਹੋਇਆ ਸੀ, ਵਾਟਰ ਬਾਕਸ ਖੜਾ ਸੀ, ਉੱਥੇ ਕਮਰਾ ਨਹੀਂ ਸੀ।
ਹੂੰ। ਹੂੰ।
ਉਹ ਅਫਸਰ ਸਾਨੂੰ ਕਹਿੰਦੇ ਵੀ ਕਮਰਾ ਪਾਓ, 10 ਦਿਨਾਂ ਚ ਲਾ ਦਿਆਂਗੇ।
ਹੂੰ।
ਅਸੀਂ 24 ਘੰਟੇ 'ਚ ਕਮਰਾ ਪਾ ਕੇ ਉਹਨਾਂ ਨੂੰ ਅਫਸਰਾਂ ਨੂੰ ਲਿਆਂਦਾ, ਉਹ ਚਲਵਾਇਆ।
ਜੀ। ਜੀ।
ਸੈਂਕੜੇ ਅੱਖਾਂ ਦੇ ਲੈਂਜ ਪਵਾਏ।
ਜੀ।
ਪਿੰਡ ਦੇ ਵਿੱਚ ਸਾਡੇ ਕਲੱਬ ਦੇ ਥਰੂ ਬਹੁਤ ਕੰਮ ਹੋਏ। ਉਸ ਤੋਂ ਬਾਅਦ ਇੱਕ ਇਹੋ ਜਿਹਾ ਟਾਈਮ ਆਇਆ, ਸ਼ਿਕਾਇਤਾਂ, ਸ਼ਿਕਵੇ, ਗਿਲੇ ਸਾਡੇ ਕਲੱਬ ਦੇ ਪ੍ਰਧਾਨ ਸਾਹਿਬ ਜਨਕ ਜੀ ਕੋਲ ਜਾਣ ਲੱਗ ਗਏ।
ਹੂੰ।
ਪੰਚਾਇਤ ਨੂੰ ਭੁੱਲ ਕੇ ਸਾਡੇ ਤੇ ਉਹ ਕੀਤਾ। ਉਸ ਤੋਂ ਬਾਅਦ ਚੋਣਾਂ ਆ ਗਈਆਂ, ਸਾਡੇ ਕਲੱਬ ਦੇ ਪ੍ਰਧਾਨ ਸਾਹਿਬ ਅਸੀਂ ਚੋਣਾਂ 'ਚ ਠਾਤੇ, ਜਿਹਨੂੰ ਕਿਹਾ ਆਹ ਵੋਟ ਇੱਥੇ ਪਾਉਣੀ ਆ, ਇੱਥੇ ਪਾਉਣੀ ਆ।
ਹੂੰ।
ਸਰਬਸੰਮਤੀ ਨਾਲ, ਸਰਬਸੰਮਤੀ ਬਹੁਮਤ ਦੇ ਨਾਲ ਜਨਕ ਸਿੰਘ ਜੀ ਸਾਡੇ ਸਰਪੰਚ ਬਣੇ।
ਜੀ।
ਫਿਰ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ। ਬਸ ਉੱਥੋਂ ਲਗਨ ਚੱਲੀ ਹੋਈ ਹੈ ਉਹਨਾਂ ਨਾਲ ਫਿਰਦੇ ਤੁਰਦਿਆਂ ਤੋਂ ਹੀ।
ਜਿਵੇਂ ਤੁਸੀਂ ਸਾਰੇ ਕੰਮ ਗਿਣਾਏ ਹੀ ਨੇਗੇ ਵਾਰਡ ਦੇ ਵਿੱਚ, ਪਰ ਹੋਰ ਕਿੰਨੇ ਕੁ ਕੰਮ ਨੇ ਜਿਹੜੇ ਅਧੂਰੇ ਨੇਗੇ ਵਾਰਡ ਦੇ ਵਿੱਚ?
ਹਾਂਜੀ ਹਾਂਜੀ।
ਜਿਹੜੇ
ਦੇਖੋ ਜੀ, ਬਾਹਰ ਨਾ ਸਮਝੋ, ਬਾਹਰ ਦਾ ਮੇਰਾ ਸਾਰਾ ਕੁਝ ਪਿੰਡ ਦੇ ਹੈ।
ਪਿੰਡ ਦੇ ਕਹਿ ਸਕਦੇ, ਪਿੰਡ ਦੇ ਵਿੱਚ।
ਪਿੰਡ ਦੇ।
ਪਲੱਸ 2 ਸਕੂਲ ਲਿਆਉਣਾ ਜੀ, ਸਟੇਡੀਅਮ ਬਣਾਉਣਾ।
ਜੀ। ਜੀ।
ਸਾਡੇ ਇੱਕ ਫੌਜੀ ਸਾਹਿਬ ਨੇ, ਉਹਨਾਂ ਦੇ ਵੇਸ ਉਮੀਦਵਾਰ ਨੇ, ਉਹ ਦਾਣਾ ਮੰਡੀ 'ਚ ਖੜਾਉਂਦੇ ਆ 400 ਬੱਚੇ ਨੂੰ, ਉੱਥੇ ਪ੍ਰੈਕਟਿਸ ਕਰਾਉਂਦੇ ਆ।
ਜੀ। ਜੀ।
ਹਰ ਸਾਲ ਉਹ 10 ਬੱਚੇ ਭਰਤੀ ਕਰਾਉਂਦੇ ਆ ਫੌਜ ਦੇ ਵਿੱਚ।
ਜੀ।
ਹੁਣ ਜੀਰੀ ਆਜੂ, ਉਹਨਾਂ ਕੋਲੇ ਥਾਂ ਨਹੀਂ।
ਜੀ।
ਬਿਲਕੁਲ।
ਜੇ ਅਸੀਂ ਗਰਾਊਂਡ ਬਣਾਵਾਂਗੇ, ਸਾਡੇ ਬੱਚੇ ਨਸ਼ਿਆਂ ਤੋਂ ਹਟ ਕੇ ਗਰਾਊਂਡ ਵੱਲ ਆਉਣਗੇ।
ਹੂੰ।
ਕਈ ਤਾਂ ਉਹ ਬਿਮਾਰ ਪਏ ਬੱਚਿਆਂ ਨੂੰ ਗਰਾਊਂਡ ਵੱਲ ਨਾਲ ਜੋੜ ਗਿਆ।
ਹੂੰ।
ਅਸੀਂ ਤਾਂ ਬਸ ਮੇਰੇ ਵਾਰਡ ਦਾ ਨਹੀਂ, ਮੈਂ ਤਾਂ ਪਿੰਡ
ਪਿੰਡ ਪੱਧਰ, ਪਿੰਡ ਪੱਧਰ
ਵਧੀਆ।
ਦਾ ਨਹੀਂ, ਸਾਡੇ ਨਾਲ ਪਿਰਥਾ ਪੱਤੀ ਵੀ ਸਾਡੇ ਚੋਂ ਹੀ ਨਿਕਲਿਆ।
ਜੀ।
ਅਸੀਂ ਤਾਂ ਦੋਨੋਂ ਪਿੰਡਾਂ ਦਾ ਨਹੀਂ, ਇਲਾਕੇ ਦਾ ਕੋਈ ਬਲਕਿ ਬਣਾਉਣ ਨੂੰ ਫਿਰਦੇ ਆ।
ਵਧੀਆ ਗੱਲ ਕਰਦੇ ਹਾਂ ਜੀ, ਪਿੰਡ ਦੀ ਗਰਾਊਂਡ ਦੀ ਵੀ ਗੱਲ ਕੀਤੀ ਹੈ, ਨਾਲ ਦੀ ਨਾਲ ਕੋਚ ਦੀ ਵੀ ਗੱਲ ਕੀਤੀ ਹੈ।
ਉਹ 'ਚ ਹੈਗੇ ਆ, ਆਪ ਹੀ ਆ ਜਾਣਗੇ ਜਦੋਂ ਗਰਾਊਂਡ ਹੋਇਆ, ਹੋਰ ਆਉਣਗੇ।
ਕੋਚ ਹੈਗੇ ਆ। ਬਿਲਕੁਲ। ਹਾਂ, ਤੇ ਨਾਲ ਦੀ ਨਾਲ ਜਿਹੜੇ ਹੋਰ ਕੰਮ ਅਧੂਰੇ ਨੇਗੇ?
ਹਾਂ, ਸਕੂਲ ਪਲੱਸ 2 ਦਾ ਕਰਾਉਣਾ।
ਸਕੂਲ ਮੇਨ ਸਕੂਲ ਰਹੂਗਾ।
ਹਾਂਜੀ।
ਸਕੂਲ ਦੇ ਨਾਲ ਨਾਲ ਜੇ ਇੱਕ ਪ੍ਰਾਈਵੇਟ ਟੀਚਰ ਵੀ ਦਿੱਤਾ ਜਾਵੇ, ਵੀ ਸਾਰੇ ਪਿੰਡ ਦਾ, ਮਤਲਬ ਵੀ ਪੰਚਾਇਤ ਵੱਲੋਂ ਟੀਚਰ ਦੇਤਾ ਇੱਕ, ਵੀ ਸਾਰਾ ਪਿੰਡ ਦੇ ਜਿਹੜੇ ਜਵਾਕ ਨੇ ਉੱਥੇ ਪੜ੍ਹਨ।
ਨਹੀਂ, ਸਾਡੇ ਜਿਹੜੀ ਹੈਡ ਮਿਸਟਰੈਸ ਹੈ ਮੈਡਮ ਹਰਪ੍ਰੀਤ ਕੌਰ, ਉਹਨੇ ਸਕੂਲ ਨੂੰ ਸਾਡੇ ਨੂੰ ਇੱਕ ਇਹੋ ਜਿਹੀ
ਜੀ। ਜੀ।
ਨਕਸ਼ੇ ਤੇ ਲਾਉਣਾ।
ਯਾਦਗਿਰੀ ਬਣਾਤੀ, ਉੱਥੇ ਜਾ ਕੇ ਦਰਸ਼ਨ ਕਰਨ ਨੂੰ ਜੀ ਕਰਦਾ ਹੈ। ਜਿਵੇਂ ਆਪਾਂ ਹਿਸਟੋਰੀਕਲ ਪਲੇਸ 'ਤੇ ਜਾਂਦੇ ਹਾਂ, ਇਤਿਹਾਸ ਵੱਡੇ ਸਥਾਨਾਂ 'ਤੇ ਜਾਂਦੇ ਹਾਂ, ਸੈਰ ਕਰਨ ਜਾਂਦੇ ਹਾਂ, ਕੁੱਲੂ ਮਨਾਲੀ ਜਾਂਦੇ ਹਾਂ, ਸਾਡੇ ਸਕੂਲ 'ਚ ਜਾ ਕੇ ਦੇਖੋ।
ਹੂੰ।
ਉਹਨੇ ਤਾਂ ਇੰਨੇ ਬੱਚੇ ਜੂਡੋ ਕਰਾਟੇ 'ਚ ਸਾਡੇ ਬੱਚੇ, ਨਿਸ਼ਾਨੇਬਾਜ਼ੀ ਸਾਡੇ ਬੱਚੇ, ਵਾਲੀਬਾਲ 'ਚ ਸਾਡੇ ਬੱਚੇ, ਐਥਲੈਟਿਕਸ 'ਚ ਸਾਡੇ ਬੱਚੇ।
ਹੂੰ।
ਸਾਡੇ ਤਾਂ ਖਬਰ ਨਿੱਤ ਲੱਗੀ ਰਹਿੰਦੀ ਹੈ, ਸਾਡੇ ਬੱਚਿਆਂ ਨੇ ਆਹ ਕੀਤਾ, ਆਹ ਕੀਤਾ, ਆਹ ਕੀਤਾ। ਸਾਡਾ ਸਕੂਲ ਤਾਂ ਟੌਪ 'ਤੇ ਆ, ਅਸੀਂ ਉਹਨੂੰ ਹੋਰ ਟੌਪ 'ਤੇ ਲੈ ਜਾਣਾ ਚਾਹੁੰਦੇ ਹਾਂ। ਮੈਟ੍ਰਿਕ ਦਾ ਪਲੱਸ 2 ਕਰਵਾਵਾਂਗੇ।
ਹੂੰ।
ਸਾਡੇ ਕੋਲੇ ਇੱਦਾਂ ਦੇ ਟੀਚਰ ਸਟਾਫ ਸਾਡੇ ਕੋਲੇ ਬਹੁਤ ਵਧੀਆ।
ਹੂੰ।
ਧੰਨਵਾਦੀ ਹਾਂ ਇਹੋ ਜਿਹੇ ਟੀਚਰਾਂ ਦੇ ਜਿਹੜੇ।
ਬਹੁਤ ਬਹੁਤ ਮੇਰੀ ਭੈਣ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਹੂੰ
ਮੈਂ ਸਕੂਲ ਦੇ ਵਿੱਚ ਤਕਰੀਬਨ ਵਿਜ਼ਿਟ ਕਰਦਾ ਰਹਿਣਾ।
ਹੂੰ
ਜੋ ਇਹ ਵੀ ਗੱਲ ਹੈ, ਜੋ ਉਹਨਾਂ ਨੇ ਕਿਹਾ ਕੁਛ, ਮੈਂ ਸਾਡੇ MP ਸਾਹਿਬ ਦੇ ਕੋਟੇ ਚੋਂ ਲੋਕ ਪਾਉਣੀ ਸੀਗੀ ਦਫ਼ਤਰ ਤੱਕ, ਗੇਟ ਤੋਂ ਲੈ ਕੇ, ਉੱਥੇ ਵੀ ਯੋਗਦਾਨ ਦਿੱਤਾ।
ਹੂੰ
ਕੁਛ ਫੰਡਾਂ ਦੀ ਹੁੰਦੀ ਸੀ, ਫੰਡ ਘੱਟ ਆਉਂਦੇ ਸੀ, ਉਹ ਵੀ ਅਸੀਂ ਪਾਏ।
ਹੂੰ
ਅਤੇ ਬਹੁਤ ਸਤਿਕਾਰਯੋਗ ਸਾਡੇ ਪਿੰਡ ਦੇ ਮੱਘਰ ਸਿੰਘ ਹੈ, ਜੋਨੀ ਹੈ, ਜਿਹਨੇ ਬਹੁਤ ਕਾਫੀ ਮੁੰਡੇ ਨੇ ਇੰਟਰਸਟ ਸਕੂਲ ਨਾਲ ਜੁੜੇ ਹੋਏ ਨੇ।
ਜੀ।
ਬਹੁਤ ਅਸੀਂ ਪ੍ਰਮੋਟ ਕਰ ਰਹੇ ਹਾਂ ਸਕੂਲ ਨੂੰ।
ਹੂੰ
ਗੱਲ ਮੈਂ ਨਾ ਤੁਹਾਡੀ ਵੱਡੀ ਕਰਦੇ, ਜਿਵੇਂ ਗੱਲ ਤੁਸੀਂ MP ਕੋਟੇ ਤੋਂ ਕੀਤੀ ਹੈ ਨਾ, ਵੀ ਸਾਡੇ ਸਾਡੇ ਬੋਲੇ ਹੋ ਨਾ, ਵੀ ਤੁਸੀਂ ਪਾਰਟੀ ਨਾਲ ਰਿਲੇਟਡ ਹੋ ਕਿਸੇ ਆਮ ਹੈ ਨਾ, ਵੀ ਇੱਕ ਪਾਰਟੀ ਨਾਲ ਰਿਲੇਟਡ ਹੋ
ਹਾਂ ਹਾਂ, ਦੇਖੋ ਜੀ, ਜਮਾ ਰਿਲੇਟਡ ਸੀ।
ਜੀ।
ਭਗਵੰਤ ਮਾਨ ਜੀ ਸਾਡੇ CM ਸਾਹਿਬ ਨੇ, ਉਹਨਾਂ ਨਾਲ ਮੈਂ 2012 ਤੋਂ ਇਸ ਲਾਈਨ 'ਚ ਹਾਂ।
ਜੀ,
ਜਦੋਂ ਉਹ PPP ਵੱਲੋਂ ਲੱਗ ਅੱਗੇ ਲੈਣ ਤੋਂ ਖੜੇ ਹੋਏ ਸੀ, ਮੈਂ ਪੂਰੀ ਪ੍ਰਚਾਰ ਸੀ।
ਬਿਲਕੁਲ
ਪਰ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਮੈਨੂੰ ਪਿੰਡ ਦੇ ਲਈ ਬੇਸ਼ੱਕ ਕਾਂਗਰਸੀ ਹੈ, ਬੇਸ਼ੱਕ ਅਕਾਲੀ ਹੈ, ਬੇਸ਼ੱਕ ਕੋਈ BJP ਵਾਲਾ, ਜਿਹਦੇ ਵੀ ਪੈਰੀ ਹੱਥ ਲਾਉਣੇ ਪਏ, ਜਿੱਥੋਂ ਕੰਮ ਮਿਲਿਆ ਮੈਂ ਲਾਉਂਗਾ।
ਜੀ।
ਮੈਂ ਮੈਂਬਰ ਮਤਲਬ ਕਿ ਕਿਸੇ ਪਾਰਟੀ ਦਾ ਨਹੀਂ, ਮੈਂ ਮੈਂਬਰ ਪਿੰਡ ਦਾ ਬਣਿਆ ਬਣੂ,
ਓਕੇ ਜੀ।
ਹੂੰ
ਮੈਂ ਪਿੰਡ ਨੂੰ ਸਮਰਪਿਤ ਹੋਊਂਗਾ।
ਯਾਨੀ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਦੀ ਗੱਲ ਹੈ।
ਨਾ ਜੀ ਨਾ, ਪਾਰਟੀ ਬਾਜੀ ਇੱਥੇ ਪਿੰਡ 'ਚ ਨਹੀਂ
ਓਕੇ।
ਤੇ ਜੇ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ, ਨਗਰ ਦਾ ਸਹਿਯੋਗ ਮਿਲਦਾ ਹੈ, ਪੰਚ ਜਿੱਤਦੇ ਹੋ, ਤਾਂ ਜਿਵੇਂ ਦੇਖਣ ਦੇ ਵਿੱਚ ਆਉਂਦਾ ਪਿੰਡਾਂ ਦੇ ਵਿੱਚ ਸਰਪੰਚ ਪੰਚ ਜਿਹੜੇ ਪਿੰਡ ਦੇ ਵਿੱਚ ਝਗੜੇ ਹੁੰਦੇ ਨੇ ਉਹ ਥਾਣਿਆਂ ਦੇ ਵਿੱਚ ਨਿਬੜਦੇ ਨੇ ਜਾ ਕੇ।
ਜੀ। ਮਿਲਦਾ ਜੀ, ਮਿਲੂਗਾ। ਹਾਂਜੀ ਜੀ ਜੀ, Very good.
ਤੇ ਤੁਹਾਡਾ ਜਾਂ ਕੀ ਮਕਸਦ ਰਹੂਗਾ ਵੀ ਉਹ ਝਗੜੇ ਪਿੰਡ ਦੇ ਵਿੱਚ ਨਿਬੇੜੋਗੇ ਜਾਂ ਥਾਣਿਆਂ ਦੇ ਵਿੱਚ?
ਸੁਣੋ ਸੁਣੋ, ਜ਼ਿਆਦੇ ਝਗੜੇ ਆਉਂਦੇ ਨੇ ਅੱਜ ਕੱਲ੍ਹ ਨੌਜਵਾਨਾਂ ਦੇ ਤਲਾਕ ਪ੍ਰਤੀ।
ਜੀ।
ਮੈਂ ਕੋਈ ਮੈਂਬਰ ਨਹੀਂ ਸੀ, ਕੋਈ ਸਰਪੰਚ ਨਹੀਂ ਸੀ, ਮੈਂ ਨਾਂ ਨਹੀਂ ਲਊਂਗਾ। ਕੋਈ ਜਮਾਂ ਸਮਾਨ ਚੱਕਣ 'ਤੇ ਗੱਲ ਆ ਗਈ ਸੀ, ਮੈਂ ਇੰਟਰਸਟਡ ਹੋ ਕੇ ਉਹਨਾਂ ਕੰਪਰੋਮਾਈਜ਼ ਕਰਵਾਇਆ। ਉਹ ਮੇਰੀ ਛੋਟੀ ਭੈਣ 2.5 ਸਾਲ ਹੋ ਗਏ ਸਵਰਗ ਬਸਦੀ ਹੈ, ਬਹੁਤ ਬਹੁਤ ਮੇਰਾ ਅਸੀਸਾਂ ਦਿੰਦੀ ਹੈ, ਬਹੁਤ ਬਹੁਤ ਮੇਰਾ thank you ਕਰਦੀ ਹੈ। ਅਸੀਂ ਮਤਲਬ ਕਿ ਵੀ ਇਹੋ ਜਿਹੇ ਫੈਸਲੇ ਨਹੀਂ ਲਵਾਂਗੇ ਵੀ ਜੇ ਕਿਸੇ ਦੇ ਘਰ ਨੂੰ ਖਾਣ ਵਾਲਾ ਹੋਵੇ। ਅਸੀਂ ਉਹ ਫੈਸਲੇ ਲਵਾਂਗੇ ਜਿਹੜੇ ਕਿਸੇ ਦੇ ਘਰ ਨੂੰ ਬਚਾਉਣ ਵਾਲੇ ਹੋਣ।
ਨਹੀਂ, ਗੱਲ ਕਹਿਣ ਦੀ ਭਾਵ ਮਾਨ ਸਾਹਿਬ ਵੀ ਜੇ ਮਸਲੇ ਉੱਥੇ ਜਾ ਕੇ ਵੀ ਜਦੋਂ ਕੋਈ ਆਫੀਸਰ ਸਾਹਮਣੇ ਹੋ।
ਜੇ ਤਾਂ ਕਿਸੇ ਨੂੰ ਸ਼ੌਕ ਹੈ ਥਾਣੇ ਜਾਣ ਦਾ, ਜਾਓ, ਉਹ ਤਾਂ ਆਪਾਂ ਕੁਛ ਨਹੀਂ ਕਰ ਸਕਦੇ।
ਹੂੰ ਜੀ। ਓਕੇ,
ਪਰ ਜੇ ਸਾਡੇ ਕੋਲ ਇਤਲਾਹ ਹੁੰਦੀ ਹੈ, ਮੇਰੇ ਕੋਲ ਹੀ ਆਉਂਦੀ ਹੈ ਫਰਜ਼ ਕਰੋ, ਉਹਨੂੰ ਇੱਕ ਵਾਰੀ ਪੰਚਾਇਤ 'ਚ ਨਿਬੇੜਨ ਦੀ ਕੋਸ਼ਿਸ਼ ਕਰਾਂਗੇ, ਸ਼ਾਇਦ ਉਹ ਨਿਬੜ ਵੀ ਜਾਵੇ, ਨਿਬੜ ਜਾਂਦੇ ਆ।
ਜਿਵੇਂ ਆਪਾਂ ਜ਼ਿਆਦਾ ਮਸਲਿਆਂ ਦੀ ਗੱਲ ਕਰੀਏ, ਇੱਕ ਪੱਖ ਰੱਖ ਲਈਏ, ਜਿਵੇਂ ਜ਼ਿਆਦਾ ਮਸਲਿਆਂ ਦੀ ਗੱਲ ਕਰੀਏ, ਜ਼ਿਆਦਾ ਨਸ਼ਿਆਂ ਦੇ ਵਿੱਚ ਇੱਦਾਂ ਦੇ ਮਸਲੇ ਹੁੰਦੇ ਜਾਂ ਕੋਈ ਹੋਰ।
ਇਹ ਮੈਂ ਸਤਿਕਾਰਯੋਗ ਵੀਰ ਜੀ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਨਸ਼ੇ ਤਾਂ ਪਿੰਡ ਪਿੰਡ ਹੈਗੇ ਆ।
ਹੂੰ ਹੂੰ
ਵੀ ਜੇ ਸਾਨੂੰ ਗਰਾਊਂਡ ਬਣ ਗਿਆ, 85% ਨਸ਼ਿਆਂ ਨੂੰ ਠੱਲ ਪੈ ਜੂਗੀ।
ਬਿਲਕੁਲ ਬਿਲਕੁਲ।
ਨਸ਼ਾ ਕੋਈ ਬੁੜਾ ਨਹੀਂ ਕਰਦਾ, ਉਹ ਤਾਂ ਕਰੀ ਜਾਂਦਾ।
ਰਾਈਟ।
ਦਾਰੂ ਨੂੰ ਕੋਈ ਨਸ਼ਾ ਨਹੀਂ ਮੰਨਦਾ,
ਬਿਲਕੁਲ ਬਿਲਕੁਲ।
ਨਹੀਂ ਹੈ, ਨਹੀਂ ਹੈ।
ਭੁੱਖੀ ਦੇ ਜੰਮ ਨੂੰ ਕੋਈ ਨਸ਼ਾ ਨਹੀਂ ਮੰਨਦਾ। ਨਸ਼ੇ ਤਾਂ ਮਾਰੂ ਨੇ ਜਿਹੜੇ ਚਿੱਟਾ, ਸਮੈਕ, ਗਾਂਜਾ, ਭੰਗ, ਇਹ ਨਸ਼ੇ।
ਹੂੰ
ਜਦੋਂ ਸਾਡੇ ਨੌਜਵਾਨਾਂ ਨੂੰ ਕੋਈ ਫੀਲਡ ਨਹੀਂ ਦਿੰਦਾ ਵੀ ਅਸੀਂ ਕਿੱਥੇ ਟਾਈਮ ਪਾਸ ਕਰੀਏ, ਉਹ ਫਿਰ ਨਸ਼ਾ ਕਰਕੇ ਲੇਟੇ ਰਹਿੰਦੇ ਆ। ਉਹ ਸਾਡੇ ਕੋਲ ਗਰਾਊਂਡ ਹੋਇਆ, ਉਹਨਾਂ ਨੂੰ ਗਾਈਡ ਕਰਾਂਗੇ, ਆਓ ਯਾਰ, ਕੋਈ ਵਾਲੀਬਾਲ ਖੇਡਣ ਵਾਲਾ ਹੈ, ਕੋਈ ਭੱਜਣ ਵਾਲਾ ਹੈ, ਕੋਈ ਐਥਲੈਟਿਕਸ ਵਾਲਾ ਹੈ, ਕੋਈ ਕਿਵੇਂ, ਕੋਈ ਜਿਮਨਾਸਟਿਕ ਵਾਲਾ ਹੈ। ਉਹ ਆਟੋਮੈਟਿਕਲੀ ਜਿੰਦਾ ਨਹੀਂ ਹੁੰਦੇ ਆ, ਉਹ ਆਟੋਮੈਟਿਕਲੀ ਉਹ ਲੀਹ ਫੜ ਲੈਂਦੇ ਆ। ਜੋ ਚੰਗਾ ਕੋਚ ਹੁੰਦਾ ਉਹ ਅੱਖ ਪਛਾਣ ਲੈਂਦਾ।
ਕੀ ਪੰਚਾਇਤ ਇਦਾਂ ਦਾ ਵੀ ਕਰ ਸਕਦੀ ਹੈ ਪੰਚਾਇਤੀ ਜ਼ਮੀਨਾਂ ਤੇ ਜਿਹੜੇ ਆਪਣੇ ਕੋਈ ਪੁਰਾਣੀਆਂ ਲਾ ਲਈਏ, ਸਫੈਦ ਮੁਸਲੀ ਲਾ ਦਈਏ ਜਾਂ ਕੋਈ ਹੋਰ ਲਾ ਦਈਏ, ਜੜੀਆਂ ਬੂਟਿਆਂ ਦੀ ਗੱਲ ਕਰ ਲਈਏ, ਵੀ ਉਹ ਮੈਂ ਪੰਜਾਬੀ 'ਚ ਸਿੱਧੀ ਗੱਲ ਕਹਾਂ ਵੀ ਵੈਗਰਾ ਖਾਂਦੇ ਨੇ,
ਕੋਈ ਜੜੀਆਂ ਬੂਟੀਆਂ ਦੀ ਗੱਲ ਕਰ ਲਈ।
ਹੂੰ ਹੂੰ
ਹਨਾ, ਵੀ ਉਹਨਾਂ ਨੂੰ ਪਤਾ ਲੱਗੇ ਯਾਰ ਵੀ ਭਾਸਮਾਂ ਵੀ ਹੈਗੀਆਂ ਨੇਗੀਆਂ, ਪੁਰਾਣੀ ਖੁਰਾਕ ਵੀ ਹੈਗੀ ਆ, ਵੀ ਵੈਗਰਾ ਕੰਨੀ ਨਾ ਜਾਓ ਭਾਈ।
ਇਹ ਮਾਨਸਿਕ ਕਮਜ਼ੋਰੀ ਹੁੰਦੀ ਹੈ ਵਿਆਗਰਾ ਵਾਲੀ।
ਹੂੰ ਹੂੰ ਹੂੰ
ਇਹ ਮਾਨਸਿਕਤਾ ਹੈ, ਮਨ ਨੂੰ ਜਿੱਥੇ ਮਰਜ਼ੀ ਬੰਨ ਲਓ। ਹੁਣ ਫਰਜ਼ ਕਰੋ, ਚਲੋ ਤੁਸੀਂ ਮੇਰੇ ਤੇ ਆਓ,
ਹੂੰ
ਮੈਨੂੰ ਚਲੋ ਮੰਨ ਲਓ ਵੀ ਮੇਰੇ ਤੇ ਹੀ ਆ ਜਾਓ, ਮੈਂ ਆਪਦੀ ਐਗਜ਼ਾਮਪਲ ਦੇਵਾਂਗਾ।
ਹੂੰ
ਮੇਰੇ ਮਨ ਦੇ ਵਿੱਚ ਇੱਕ ਧਾਰਨਾ ਬੱਝੀ ਹੋਈ, ਮੈਂ ਵੀਰਵਾਰ ਨੂੰ ਦਾਰੂ ਟੱਚ ਨਹੀਂ ਕਰਨੀ, ਮੈਂ ਨਹੀਂ ਕਰਦਾ, ਮੈਨੂੰ ਕੁਛ ਨਹੀਂ ਹੁੰਦਾ, ਸਾਰੇ ਦਿਨਾਂ ਨੂੰ ਵੱਧ ਨੀਂਦ ਆਉਂਦੀ ਹੈ।
ਹੂੰ ਹੂੰ
ਇਹ ਮਾਨਸਿਕਤਾ ਹੈ। ਮਾਨਸਿਕਤਾ ਆਪਾਂ ਉਹ ਮੁੰਡਿਆਂ ਦੀ ਮਾਨਸਿਕਤਾ ਬਦਲਣ ਦੀ ਕੋਸ਼ਿਸ਼ ਕਰਾਂਗੇ। ਉਹ ਬਦਲੀ ਤਾਂ ਗੇਮਾਂ ਰਾਹੀਂ ਜਾਊ, ਕੋਚਾਂ ਰਾਹੀਂ ਜਾਊ, ਜਾਂ ਮਾੜੇ ਘਰਾਂ ਦੇ ਬੱਚੇ ਨੇ ਡਾਈਟ ਪਲਾਨ ਸ਼ੁਰੂ ਕਰਾਂਗੇ,
ਬਿਲਕੁਲ ਬਿਲਕੁਲ। ਜੀ ਹਾਂ, ਵੈਰੀ ਗੁੱਡ। ਖੁਰਾਕ ਜੇ ਦੇਵਾਂਗੇ ਤਾਂ ਸਾਰਾ ਕੁਝ ਹੀ ਹੈ।
ਖੁਰਾਕ ਸ਼ੁਰੂ ਕਰਾਂਗੇ, ਖੁਰਾਕ ਚੋਂ ਸਾਰਾ ਕੁਝ ਕੱਢੋ
ਤੇ ਜਿਵੇਂ ਗੇਮਾਂ ਦੀ ਗੱਲ ਕਰ ਰਹੇ ਹੋ ਤੁਸੀਂ, ਜਿਵੇਂ ਪੰਚਾਇਤ ਵੱਲੋਂ ਜਿਹੜੇ ਮੁੰਡੇ ਆਏ ਨੇਗੇ ਜਾਂ ਕੁੜੀਆਂ ਜਿੱਤ ਕੇ ਆਈਆਂ ਨੇਗੀਆਂ, ਉਹਨਾਂ ਨੂੰ ਮਾਨ ਸਨਮਾਨ ਮਿਲੇਗਾ?
ਜੀ। ਜੀ ਪਹਿਲਾਂ ਤਾਂ ਨਹੀਂ ਮੈਂ ਕਹਿ ਸਕਦਾ ਪੰਚਾਇਤ ਵੱਲੋਂ, ਪਰ ਕਮੇਟੀ ਬਣੀ ਹੋਈ ਹੈ ਇੱਥੇ, ਕਮੇਟੀ ਨਹੀਂ ਬਸ ਇੱਕ ਗਰੁੱਪ ਬਣਿਆ ਹੋਇਆ, ਉਹਦੇ ਵਿੱਚ ਮੈਂ ਵੀ ਸ਼ਾਮਲ ਹਾਂ।
ਹੂੰ
ਮੱਗਰ ਹੈ, ਜੋਨੀ ਹੈ, ਮੰਪੀ ਹੈ, ਸ਼ਾਇਦ ਤੁਸੀਂ ਵੀ ਹੋਵੋ, ਸਾਡੇ ਜਨਕ ਜੀ ਨੇ, ਜਾਂ ਮਤਲਬ ਕਿ ਜਿੰਨੇ ਵੀ ਨੇ, ਬਾਗ ਸਿੰਘ ਹੋਰੀ ਨੇ, ਸਾਰੇ ਅਸੀਂ ਜਾ ਕੇ ਸਨਮਾਨ ਕਰਦੇ ਹਾਂ।
ਹੂੰ
ਸਾਡੇ ਇੱਕ ਕੁੜੀ ਸੀ ਬਾਗ ਸਿੰਘ ਦੀ, ਉਹ ਹੈਂਡਬਾਲ ਦੇ ਵਿੱਚੋਂ ਇੰਟਰਨੈਸ਼ਨਲ ਖੇਡ ਕੇ ਆਈ ਸੀ, ਉਹ ਅਸੀਂ ਆਪਣੇ ਤੌਰ 'ਤੇ ਸਨਮਾਨ ਕੀਤਾ। ਇੱਕ ਉਹਨਾਂ ਲੜਕਾ ਸੀਗਾ ਖੇਡ ਕੇ ਆਇਆ ਸੀ ਅਰਸ਼, ਉਹਦਾ ਅਸੀਂ ਸਨਮਾਨ ਕੀਤਾ।
ਹੂੰ
ਪੰਚਾਇਤ ਤੋਂ ਚਲੋ ਆਪਣੀ ਪੰਚਾਇਤ 'ਚ ਬਾਹਰ ਹੀ ਚੱਲਦੀ ਹੁੰਦੀ, ਉਦੋਂ ਆਪਾਂ ਆਪਣੇ ਲੈਵਲ 'ਤੇ ਕਰੇ, ਪਰ ਬੱਚਿਆਂ ਦੇ ਹੌਸਲੇ ਨੂੰ ਤਾਂ ਬੜਾਵਾ ਦੇਵਾਂਗੇ।
ਜੀ ਜੀ ਜੀ, ਚਾਹੀਦਾ, ਬਿਲਕੁਲ ਚਾਹੀਦਾ ਵੀ ਹੈ ਜੀ।
ਜੋ ਪੰਚਾਇਤ 'ਚ ਹੋਵਾਂਗੇ ਪੰਚਾਇਤ ਨੂੰ ਵੀ ਗਾਈਡ ਕਰਾਂਗੇ।
ਜੀ ਮਾਨਾ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਮੇਰੀ ਸਭ ਤੋਂ ਪਹਿਲਾਂ ਮੇਨ ਸੜਕਾਂ 'ਤੇ ਅੱਖ ਕਹਿ ਸਕਦੇ ਵੀ ਜਾਂ ਮੇਰੇ ਧਿਆਨ ਹਿੱਤ ਹੈ, ਇਹ ਤੋਂ ਇਲਾਵਾ ਹੋਰ ਕੀ ਕੀ ਮੁੱਦੇ ਤੁਹਾਡੇ ਧਿਆਨ ਹਿੱਤ ਹੈ?
ਬਿਲਕੁਲ ਧਿਆਨ 'ਚ ਮੁੱਦੇ ਵਧੀਆ, ਬਹੁਤ ਵੱਡੀ ਲਾਇਬ੍ਰੇਰੀ।
ਹੂੰ ਗੁੱਡ।
ਜੀ ਵੱਡੀ ਗੱਲ ਹੈ, ਸਭ ਤੋਂ ਇਹ ਗੱਲ ਅਹਿਮ ਗੱਲ ਹੈ ਅਮਰੀਕ ਜੀ ਆਪਾਂ ਕਰਨੀ ਸੀ, ਹੈ ਨਾ?
ਹੂੰ ਬਹੁਤ, ਹਾਂ ਬਿਲਕੁਲ ਜੀ।
ਦੂਸਰੇ ਨੰਬਰ 'ਤੇ, ਬੇਸ਼ੱਕ ਮੇਰਾ ਆਕੂਪੇਸ਼ਨ ਮੈਂ ਡਾਕਟਰੀ ਲਾਈਨ ਨਾਲ ਸੰਬੰਧਿਤ ਹਾਂ, ਦੂਸਰੇ ਨੰਬਰ 'ਤੇ ਹਾਈ ਫਾਈ ਡਿਸਪੈਂਸਰੀ।
ਜੀ
ਹੂੰ ਗੁੱਡ।
ਬਿਲਕੁਲ
ਹੂੰ
ਤੀਸਰਾ ਵਿੱਦਿਆ ਨੂੰ ਪਿਆਰ।
ਜੀ,
ਜੀ।
ਤਿੰਨ ਮੁੱਦੇ ਨੇ, ਇੱਥੇ ਇੰਟਰਸਟ ਰਹਾਂਗੇ।
ਹੂੰ
ਜਿੱਥੋਂ ਵੀ ਸਾਨੂੰ ਕੋਈ ਸਕੀਮ ਆਈ, ਜਿੱਥੋਂ ਵੀ ਗ੍ਰਾਂਟ ਆਈ, ਇਹਦੇ ਤੇ ਕੇਂਦਰਤ ਰਵਾਂਗੇ।
ਜੀ।
ਮੇਨ ਤਾਂ ਤੁਸੀਂ ਬਜ਼ੁਰਗਾਂ ਲਈ ਤਾਂ ਕਲੀਨਿਕ ਆ ਗਿਆ, ਬੱਚਿਆਂ ਲਈ ਹਸਪਤਾਲ ਆ ਗਿਆ, ਤੇ ਬਾਕੀ ਪਿੰਡ ਦੀ ਤਰੱਕੀ ਲਈ ਬਿਜਲੀ ਦਾ, ਉਹ ਤਾਂ ਮੈਂ ਤੁਹਾਨੂੰ ਪਤਾ ਹੀ ਹੋਊਗਾ।
ਹੂੰ ਬਿਲਕੁਲ।
ਬਿਲਕੁਲ।
ਸਾਡੇ ਵੀਰ ਜੀ ਰਾਤ ਦੇ 2:30 ਵਜੇ ਹੁੰਦੇ ਆ ਪੋਹ ਮਾਘ ਦੇ ਮਹੀਨੇ ਦੇ ਵਿੱਚ, ਮੈਂ ਨਹੀਂ, ਮੇਰਾ ਪਿੰਡ ਗਵਾਹ ਹੈ,
ਅਸੀਂ ਖੁਦ ਜਾਂਦੇ ਰਹੇ ਹਾਂ ਅਸੀਂ
ਜੀ।
ਆ ਬੈਠੋ।
ਲਾਈਟ ਭੱਜ ਗਈ, ਫਾਲਟ ਪੈ ਗਿਆ, ਉਦੋਂ ਫਾਲਟ ਬਹੁਤ ਪੈਂਦੇ ਨੇ।
ਜੀ।
ਮੈਂ ਰਾਬਤਾ ਕਰਦਾ ਸਾਡੇ ਰੂੜੇ ਵਾਲੇ ਮੁਲਾਜ਼ਮ ਵੀਰਾਂ ਨਾਲ, ਹਰੀ ਹੋਰਾਂ ਨਾਲ, ਵੀ ਕੀ ਹੋਇਆ, ਫਾਲਟ ਪੈ ਗਿਆ।
ਜੀ। ਹੂੰ।
ਲੈ ਵੀ ਮੈਂ ਤਿੰਨੇ ਪਿੰਡਾਂ ਦੀਆਂ ਸੁੱਚਾਂ ਕੱਢਦਾ, ਤੂੰ ਗ੍ਰਿਡ ਤੇ ਜਾ, ਫਿਰ ਇਕੱਲੇ ਇਕੱਲੇ ਪਿੰਡ ਦੀ ਸੁੱਚ ਲਾ ਕੇ ਦੇਖਾਂਗੇ, ਜਿਹੜੇ 'ਚ ਫਾਲਟ ਹੋਇਆ ਉਹ ਤੜਕੇ ਕੱਢ ਲਾਂਗੇ, ਦੋ ਪਿੰਡ ਦਾ ਆਪਾਂ ਚਲਾਈਏ।
ਜੀ। ਜੀ। ਜੀ।
2:30-2:30 ਵਜੇ ਰਾਤ ਦੇ 2-2 ਵਜੇ ਕੋਰਾ ਜੰਮਿਆ ਹੁੰਦਾ, ਮੇਰੀਆਂ ਲੱਤਾਂ ਸੁੰਨ ਹੋ ਜਾਂਦੀਆਂ।
ਹੂੰ।
ਮੈਂ ਖੇਤਾਂ ਦੇ ਵਿੱਚੋਂ ਸੁੱਚਾਂ ਕੱਟਣੀਆਂ, ਮੈਂ ਜਿੱਥੇ ਚੱਲਦੀ ਆ ਲਾਈਟ ਕੰਨ ਕੇ ਚੱਲਦਾ ਚਲਾ ਕੇ। ਮੈਨੂੰ ਇਹ ਜਨੂਨ ਹੈ,
ਹੂੰ।
ਜਨੂਨ ਹੈ ਇਹ ਮੈਨੂੰ, ਇਹ ਉਹ ਮੇਰੇ ਸਾਰਾ ਪਿੰਡ ਗਵਾਹ ਹੈ।
ਬਿਲਕੁਲ। ਹੂੰ।
ਸੋ ਮਾਨ ਸਾਹਿਬ, ਇੰਨਾ ਸਮਾਜ ਸੇਵੀ ਹੋਣ ਦੇ ਨਾਤੇ ਕਹਿ ਸਕਦੇ ਹਾਂ ਤੇ ਵਾਰਡ ਦੇ ਵਿੱਚੋਂ ਤੁਹਾਨੂੰ ਸਰਬਸੰਮਤੀ ਮਿਲਦੀ ਹੈ, ਮਿਲ ਗਈ ਸੀ, ਤੇ ਆਊਟਰ ਵਾਰਡ ਦੇ ਵਿੱਚੋਂ ਆ ਕੇ ਤੁਹਾਡੇ ਆਪੋਜੀਟ ਜਿਹੜੇ ਹੁਣ ਪੇਪਰ ਭਰਦੇ ਕਹਿ ਸਕਦੇ ਹਾਂ, ਕੀ ਕਾਰਨ ਹੈ?
ਮਿਲ ਗਈ ਸੀ, ਹਾਂ ਕੋਈ ਗੱਲ ਨਹੀਂ, ਉਹਦਾ ਰਾਈਟ ਹੈ,
ਬਿਲਕੁਲ।
ਜੀ
ਕਾਨੂੰਨੀ ਰਾਈਟ ਹੈ, ਲੜਨ ਦੋ, ਲੜਾਂਗੇ।
ਹੂੰ।
ਜੀ।
ਜੀ।
ਜੇ ਤਾਂ ਮੇਰੇ ਮਤਲਬ ਕਿ ਵੀ ਜੇ ਤਾਂ ਮੇਰੇ ਕੰਮਾਂ ਨੂੰ ਲੋਕ ਸਮਝਦੇ ਨੇ, ਸਮਝਦੇ ਨਹੀਂ, ਵੋਟਰ ਸਮਝਦੇ ਨੇ, ਮੈਨੂੰ ਬਹੁਤ ਭਾਰੀ ਬਹੁਮਤ ਨਾਲ ਜਿਤਾਉਣਗੇ,
ਐਕਸੈਪਟ ਕਰਦੇ ਗੱਲ ਮੰਨ ਲਓ ਜਾਂ ਜੀ ਜੀ।
ਹੂੰ।
ਸਮਝ ਗਏ ਨਾ। ਮੈਨੂੰ ਤਾਂ ਮਤਲਬ ਕਿ ਇੰਨਾ ਹੌਸਲਾ ਦੇ ਰਹੇ ਨੇ, ਇੰਨਾ ਹੌਸਲਾ ਮੇਰੇ, ਇਹ ਮੇਰੀ ਚੋਣ ਨਹੀਂ ਹੈਗੀ, ਇਹ ਤਾਂ ਮੇਰੇ ਵਾਰਡ ਦੇ ਵੋਟਰਾਂ ਦੀ ਹੈ, ਮੇਰੀਆਂ ਭੈਣਾਂ ਦੀ, ਮੇਰੀ ਮਾਵਾਂ ਦੀ, ਮੇਰੇ ਭਰਾਵਾਂ ਦੀ, ਮੇਰੇ ਭਤੀਜਿਆਂ ਦੀ, ਮੇਰੇ ਚਾਚੇ ਤਾਇਆਂ ਦੀ ਚੋਣ ਹੈ ਇਹ।
ਬਿਲਕੁਲ।
ਸੋ ਗੱਲ ਥੋੜ੍ਹੀ ਜਿਹੀ ਹੈ ਨਾ ਪੁੱਛ ਲਈ ਅਮਰੀਕ ਜੀ, ਪਿੰਡ ਦੇ ਵਿੱਚ ਜਿਹੜੀ ਸਰਪੰਚੀ ਦੀ ਵੀ ਸਰਬਸੰਮਤੀ ਹੁੰਦੀ ਸੀ,
ਜੀ ਜੀ।
ਹਾਂ
ਸਰਬਸੰਮਤੀ ਹੋਈ ਵੀ, ਤੁਸੀਂ ਇਸ ਨਗਰ ਦੇ ਵਸਨੀਕ ਹੋ, ਕੀ ਕਾਰਨ ਰਿਹਾ ਵੀ ਕਿਉਂ ਜਿਹੜੀ ਉਹ ਸਰਬਸੰਮਤੀ ਟੁੱਟੀ?
ਹਾਂ ਹਾਂ। ਇਹਨੂੰ ਤਾਂ ਦੋ ਹੀ ਗੱਲਾਂ ਨੇ, ਇੱਕ ਤਾਂ ਇਹਦੇ ਵਿੱਚ ਹੱਥ ਨਾ ਪਹੁੰਚੇ ਥੂਹ ਕੌੜੀ,
ਜੀ ਜੀ।
ਜਿਹਨੂੰ ਆਪਾਂ ਕਹਿ ਦਿੰਦੇ ਹਾਂ ਗ੍ਰੇਪਸ ਆਰ ਸੋਅਰ, ਅੰਗੂਰ ਖੱਟੇ ਨੇ,
ਬਿਲਕੁਲ, ਗਿੱਦੜ ਦਾ ਨਾਪੜਾ ਹੈ। ਓਕੇ ਜੀ,
ਵੀ ਕਈਆਂ ਦੇ ਜਨੂਨ ਹੁੰਦਾ ਹੈ, ਉਹਨਾਂ ਦੀ ਵਾਰੀ ਨਹੀਂ ਆਉਂਦੀ, ਪਰਮਾਤਮਾ ਕਰਦਾ ਜੋ ਕਰਦਾ,
ਬਿਲਕੁਲ
ਠੀਕ ਹੈ ਨਾ। ਉਹ ਫਿਰ ਇੱਦਾਂ ਕਰ ਲੈਂਦੇ ਆ ਸਵਾਦ ਲੈਣ ਦੇ ਮਾਰੇ। 85-90% ਲੋਕ ਸਰਬਸੰਮਤੀ ਦੇ ਵਿੱਚ 5-10% ਸਵਾਦ ਲੈਣ ਵਾਲੇ ਵੀ ਹੁੰਦੇ ਆ, ਠੀਕ ਹੈ ਨਾ।
ਬਿਲਕੁਲ ਬਿਲਕੁਲ
ਤੇ ਚਲੋ ਮੈਂ ਹਲੇ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ, ਪਰਮਾਤਮਾ ਦੇ ਚਰਨਾਂ 'ਚ ਆਪਾਂ ਬੇਨਤੀ ਕਰ ਸਕਦੇ ਹਾਂ, ਜੋਦੜੀ ਅਰਦਾਸ, ਵੀ ਹਾਲੇ ਵੀ ਸਾਨੂੰ ਸੁਮੱਤ ਬਖਸ਼ੇ ਸਾਡੇ ਨਗਰ ਨਿਵਾਸੀਆਂ ਨੂੰ, ਹਾਲੇ ਵੀ ਸਰਬਸੰਮਤੀ ਹੋ ਜੇ, ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ, ਠੀਕ ਹੈ। ਤੇ ਉਹਦੇ ਵਰਗੀ ਬਲਕਿ ਹੌਸਲਾ ਹੋ ਜਾਣਾ ਵੀ ਸਾਡਾ ਪਿੰਡ ਯਾਰ ਕਿੰਨਾ ਸਿਆਣਾ ਹੋ ਗਿਆ।
ਜੀ।
ਇੱਕ ਜੀ ਜਿਹੜੇ ਗਰੀਬ ਪਰਿਵਾਰ ਨੇਗੇ, ਜਿਵੇਂ ਸਾਗਨ ਸਕੀਮ ਲਾ ਲਈ ਆਪਾਂ, ਉਹ ਸਕੀਮਾਂ ਚੱਲਦੀਆਂ ਨੇਗੀਆਂ, ਕੀ ਪਿੰਡ ਦੇ ਵਿੱਚ ਪਹਿਲਾਂ ਵਾਲੀਆਂ ਪੰਚਾਇਤਾਂ ਮਤਲਬ ਉੱਦਾਂ ਦਾ ਦੇ ਰਹੀਆਂ ਨੇ ਫੰਡ ਵਗੈਰਾ ਜਿਹੜਾ ਆਉਂਦਾ ਗਾ?
ਜੀ ਜੀ ਜੀ। ਨਹੀਂ, ਪੰਚਾਇਤਾਂ ਕੋਲੋਂ ਤਾਂ ਨਹੀਂ ਦੇਣਗੀਆਂ, ਜੇ ਸਰਕਾਰ ਦੇਊਗੀ ਫੇਰ ਹੀ ਦੇਣੀ ਹੈ ਨਾ।
ਹੂੰ। ਬਿਲਕੁਲ ਆ ਰਹੀ ਹੈਗੀ ਮਤਲਬ।
ਦੂਸਰੀ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਮੈਂ ਇਹਨੂੰ ਕੋਈ ਫੁਕਰੀ ਨਾ ਸਮਝੋ।
ਜੀ। ਜੀ। ਜੀ।
ਤਿੰਨ ਬੇਟੀਆਂ ਨੇ ਇੱਥੇ, ਉਹਨਾਂ ਦੇ ਮਾਤਾ ਜੀ ਐਕਸਪਾਇਰ ਹੋ ਚੁੱਕੇ ਨੇ,
ਬਿਲਕੁਲ
ਹੂੰ। ਜੀ।
ਮਜ਼੍ਹਬੀ ਸਿੱਖ ਪਰਿਵਾਰ ਦੇ ਵਿੱਚੋਂ,
ਜੀ।
ਪਿਓ ਭੋਲਾ ਭਾਲਾ ਹੈ, ਭੋਲਾ ਸਿੱਧਾ ਸਾਦਾ ਹੈ।
ਜੀ। ਹਾਂਜੀ।
ਦਾਦੀ ਜੀ ਪਾਰ ਰਹੇ ਨੇ, ਸ਼ੂਗਰ ਦੇ ਮਰੀਜ਼ ਉਹਨਾਂ ਦੇ ਦਾਦੀ ਜੀ ਨੇ।
ਹੂੰ।
ਉਹਨਾਂ ਦੀ ਸਾਰੇ ਤਿੰਨੇ ਬੱਚਿਆਂ ਦੀ ਟੋਟਲ ਦਵਾਈ, ਉਹਦੀ ਦਾਦੀ ਦੀ ਟੋਟਲ ਦਵਾਈ ਫਰੀ ਜਾਂਦੀ ਹੈ।
ਹੂੰ। ਹੂੰ।
ਤਿੰਨੇ ਬੱਚਿਆਂ ਨੂੰ ਪੜ੍ਹਨ 'ਚ ਬਹੁਤ ਹੁਸ਼ਿਆਰ ਨੇ ਮੇਰੀਆਂ ਬੇਟੀਆਂ ਉਹ।
ਹੂੰ। ਜੀ।
ਤਿੰਨੇ ਬੱਚਿਆਂ ਨੂੰ ਕਿਤਾਬਾਂ ਕਾਪੀਆਂ, ਚਲੋ ਹੁਣ ਤਾਂ ਗੌਰਮੈਂਟ ਦੇਣ ਲੱਗੀ, ਚੱਪਲਾਂ, ਵਰਦੀ ਜੇ ਵੱਧ ਪਾੜ ਜੇ, ਰਬੜ ਕੁਛ ਵੀ,
A to Z ਕਹਿ ਸਕਦੇ ਆਪਾਂ
A to Z ਪੜ੍ਹਾਈ ਦਾ ਖਰਚਾ ਮੈਂ ਦਿੰਦਾ। ਉਹ ਹੁਣ ਬੱਚੀ ਇੱਕ ਤਾਂ ਨੌਵੀਂ 'ਚ ਹੋ ਗਈ, ਉਹ ਦੁਕਾਨ ਤੇ ਆਉਣਗੇ, ਚਲੋ ਉਹਨੂੰ ਮੈਂ ਦੱਸ ਗਿਆ ਵੀ ਸਾਹਮਣੇ ਕੁਰਸੀ ਤੇ ਬੈਠਾ, ਉਹ ਮੇਰੀ ਬੁੱਕਲ 'ਚ ਐਂ ਖੜ ਜਾਂਦੀ ਜਿਵੇਂ ਮੇਰੀਆਂ ਧੀਆਂ ਹੁੰਦੀਆਂ।
ਜੀ।
ਤਿੰਨ ਤਿੰਨ ਬੱਚਿਆਂ ਦੀ ਮੈਂ ਸੇਠ ਨੂੰ ਕਿਹਾ ਹੋਇਆ ਸੀ,
ਬਹੁਤ ਵੱਡੀ ਗੱਲ।
ਗੁੱਡ।
ਗੁਰਚਰਨ ਦਾਸ ਦੇ ਮੁੰਡੇ ਨੂੰ, ਗੋਲਡੀ ਨੂੰ ਕਿਹਾ ਸੀ ਵੀ ਇਹਨਾਂ ਨੂੰ ਕੁੜੀਆਂ ਨੂੰ ਪੜ੍ਹਾਈ ਵਾਸਤੇ ਜਿਹੜੀ ਮੇਰੀ ਟਿਫਨ ਵੀ ਲੈਣ ਆਉਣ ਦੇ ਦੀਂ, ਚੱਪਲਾਂ ਲੈਣ ਆਉਣ ਦੇ ਦੀਂ। ਉਹਨਾਂ ਨੇ 7000 ਦਾ ਸਮਾਨ ਦੇ ਕੇ ਮੈਂ ਜਦੋਂ ਪੈਸੇ ਦੇਣ ਗਿਆ, ਉਹ ਕਹਿੰਦਾ ਮੈਂ ਤੂੰ 7 ਦਿੰਦਾ, ਮੈਂ 6000 ਰੁਪਇਆ ਲਊਂਗਾ। ਮੈਂ ਕੋਈ ਗੱਲ ਨਹੀਂ। ਕਹਿੰਦਾ ਯਾਰ ਤੂੰ ਜਦੋਂ ਐਡਾ ਵੱਡਾ ਤਕੱਦਰ ਤਹੀਆ ਕਰੀ ਬੈਠਾ ਹੈ, ਮੈਂ ਇਹ ਨਹੀਂ ਕੁਛ ਕਰ ਸਕਦਾ। ਉਹ ਬੰਦੇ ਨੇ ਮੈਨੂੰ ਜੱਫੀ ਪਾ ਕੇ ਅੱਖਾਂ 'ਚੋਂ ਪਾਣੀ ਕੱਢ ਕੇ ਕਹਿੰਦਾ ਯਾਰ ਇਹੋ ਜਿਹੇ ਪੰਜ ਸੱਤ ਹੋਰ ਪੈਦਾ ਹੋ ਜਾਣ, ਗਰੀਬਾਂ ਦੇ ਬੱਚੇ ਪੜ੍ਹ ਜਾਣਗੇ।
ਬਿਲਕੁਲ ਸਹੀ ਗੱਲ।
ਬਿਲਕੁਲ ਬਿਲਕੁਲ।
ਮੈਂ ਤਾਂ ਆਪਦੇ ਵਿਆਹ ਲਏ ਕਰ ਲਏ, ਮੈਂ ਤਾਂ ਸਾਰਾ ਕੁਛ ਹੈ, ਮੈਂ ਤਾਂ ਹੁਣ ਮਸਤੀ ਤੇ ਆ ਜਮਾਂ। ਮੈਨੂੰ ਪ੍ਰਮਾਤਮਾ ਨੇ ਪੰਜ ਛੇ ਪਿੰਡਾਂ ਦਾ ਕੰਮ ਵਧੀਆ ਦਿੱਤਾ ਹੋਇਆ, ਮੇਰਾ ਤੋਰੀ ਫੁਲਕਾ ਵਧੀਆ ਚੱਲਦਾ, ਮੇਰਾ ਘਰ ਬਹੁਤ ਵਧੀਆ ਹੈਗਾ, ਬੱਚਾ ਮੇਰਾ ਨੌਕਰੀ ਤੇ ਹੈ, ਘਰ ਵਾਲੀ ਮੇਰੀ ਸਰਵਿਸ ਤੇ ਸੀ, ਚਲ ਪ੍ਰਾਈਵੇਟ ਸੀ ਅਸੀਂ ਹਟਾ ਲਈ, ਨੂੰਹ ਮੇਰੀ ਸਰਵਿਸ ਤੇ ਸੀ ਅਸੀਂ ਹਟਾ ਲਈ, ਪੋਤਾ ਛੋਟਾ ਹੈ, ਪਰ ਮੈਨੂੰ ਆਪਾਂ ਨੂੰ ਕੋਈ ਭੁੱਖ ਨਹੀਂ।
ਜੀ ਜੀ ਜੀ।
ਸੋ ਜਾਂਦੇ ਜਾਂਦੇ ਮਾਨ ਸਾਹਿਬ, ਇੱਕ ਥੋੜ੍ਹੀ ਜਿਹੀ ਹੋਰ ਤੁਹਾਨੂੰ ਬੇਨਤੀ, ਜਿਸ ਤਰ੍ਹਾਂ ਕਿ ਹੁਣ ਆਪਣੇ ਕਿਰਤੀ ਲੋਕ, ਆਪਣੇ ਜਿਹੜਾ ਕਹਿੰਦੇ ਆ ਵੀ ਕਿਸਾਨ ਮਜ਼ਦੂਰ ਏਕਤਾ ਕਹਿ ਸਕਦੇ ਆ, ਕਿਉਂਕਿ ਸਾਡਾ ਜਿਹੜਾ ਯੂਥ ਹੈ ਭਲੀ ਭਾਂਤ ਹੈ ਵੀ ਵਿਦੇਸ਼ਾਂ ਵੱਲ ਨੂੰ ਤਰਜੀਹ ਦੇ ਰਿਹਾ।
ਹਾਂ ਜੀ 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 ਜੀ
ਦੂਸਰੇ ਬੰਨੇ ਜੇ ਆਪਾਂ ਵੇਖੀਏ ਜਿਹੜੇ ਸਾਡੇ ਕਿਰਤੀ ਲੋਕ ਨੇ, ਉਹਨਾਂ ਦੇ ਬੱਚੇ ਨੇ ਵੀ ਉਹ ਪੜ੍ਹ ਲਿਖ ਕੇ ਉਹ ਵੀ ਕਹਿ ਸਕਦੇ ਆ ਬੇਰੁਜ਼ਗਾਰ ਫਿਰਦੇ ਨੇ, ਕੋਈ ਉਹਨਾਂ ਲਈ ਕੋਈ ਇੱਦਾਂ ਦਾ ਕੋਈ ਲੈ ਕੇ ਆਉਂਗੇ ਵੀ ਪਲੇਟਫਾਰਮ?
ਜੀ ਹਾਂਜੀ। ਦੇਖੋ ਜੀ, ਮੈਂ ਕੋਈ ਸਰਕਾਰ ਦੇ ਵਿੱਚ ਤਾਂ ਹੈ ਨਹੀਂ। ਦੂਜੀ ਗੱਲ ਸੋ ਮੈਂ ਇੱਕ ਐਗਜ਼ਾਮਪਲ ਦਿੰਦਾ ਕਿ ਧੌਲੇ ਰੇਹੜੀ ਲੱਗਦੀ ਹੈ ਕੁਲਚਿਆਂ ਦੀ,
ਜੀ। ਓਕੇ।
ਠੀਕ ਹੈ ਜੀ। ਉਹ ਬੰਦੇ ਨੇ ਮਾਰਕੀਟ ਇੰਨੀ ਬਣਾਈ ਹੋਈ ਆ, ਉਹ 5 10 8 10 ਹਜ਼ਾਰ ਰੁਪਇਆ ਲੈ ਕੇ ਉੱਠਦਾ।
ਜੀ।
ਆਪਾਂ ਉੱਥੇ ਮਦਦ ਕਰਾਂਗੇ। ਜੇ ਕੋਈ ਰੇਹੜੀ ਲਾਉਣਾ, ਰੇਹੜੀ ਕਿਹੜੀ ਕਿਹੜਾ ਬੰਸੀ ਦੀ ਪੂਰੀਆਂ ਦੀ ਰੇਹੜੀ ਹੁੰਦੀ ਸੀ, ਆਪਾਂ ਜੋ ਕरें, ਜੇ ਕਿਸੇ ਨੂੰ ਕੋਈ ਭੈਣ ਚਲਾਉਣ ਲਈ ਆਟੋ ਚਾਹੀਦਾ, ਆਪਾਂ ਉਹ ਦਵਾਵਾਂਗੇ ਕਿਸ਼ਤਾਂ ਤੇ।
ਬਿਲਕੁਲ ਬਿਲਕੁਲ, ਲਾ ਰਹੇ ਨੇ, ਲਾਉਂਦੇ ਆ, ਲਾਉਂਦੇ ਲਾਉਂਦੇ ਆ, ਲਾਉਂਦੇ ਬਿਲਕੁਲ ਬਿਲਕੁਲ।
ਮੂਹਰੇ ਮੂਹਰੇ ਮੈਂ ਲੱਗੂੰਗਾ। ਕੋਈ ਬੰਦਾ ਕੰਮ ਕਰਨਾ ਚਾਹੇ, ਕੰਮ ਵਿੱਢਣਾ ਚਾਹੇ, ਕੋਈ ਮਰਜ਼ੀ ਕੁਛ ਹੋਵੇ, ਮੈਂ ਵਿੱਢ ਕੇ ਦੇਊਂਗਾ।
ਬਿਲਕੁਲ। ਜੀ।
ਕਾਮਯਾਬ ਹੋਣਾ, ਫੇਲ ਹੋਣਾ, ਉਹ ਨਹੀਂ ਤਕਦੀਰ ਹੈ।
ਬਿਲਕੁਲ
ਕਿਉਂ ਕਿਰਤੀ ਕੌਣ ਨੇ? ਸਾਡੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਨੌਵਾਂ ਦਾ ਰਿਸ਼ਤਾ ਹੈ, ਸਾਨੂੰ ਉਹਨਾਂ ਬਿਨਾਂ ਨਹੀਂ ਸਰਦਾ, ਨਹੀਂ ਸਰਦਾ ਯਾਰ।
ਨਹੀਂ ਸਰਦਾ, ਨਹੀਂ ਸਰਦਾ। ਬਿਲਕੁਲ
ਚਲੋ ਮੇਰੇ ਨਾਲ ਕੋਈ ਨੌਕਰ ਹੈ, ਮੇਰਾ 10 ਮਿੰਟ ਲੇਟ ਹੋ ਜੇ, ਮੇਰੇ ਤਾਂ ਪਸ਼ੂ ਤੇ ਮਰ ਜਾਣਗੇ,
ਹੂੰ ਹੂੰ
ਬਿਲਕੁਲ ਬਿਲਕੁਲ
ਪਸ਼ੂ ਕੱਖਾਂ ਬਿਨਾਂ ਮਰ ਜਾਣਗੇ, ਠੀਕ ਹੈ ਨਾ। ਸਾਡਾ ਨਹੀਂ ਸਰਦਾ, ਸਾਡਾ ਇਹ ਇੱਕ ਰਿਖੜ ਵਾਂਗ ਨੇ। ਮੈਂ ਯਾਰ ਸਾਡੀ ਗੱਡੀ ਦੇ ਟਈਏ ਨੇ ਕਿਰਤੀ ਲੋਕ, ਪਰਿਵਾਰ ਸਾਡਾ ਪਰਿਵਾਰ ਹੈ, ਸਾਡਾ ਪਰਿਵਾਰ ਹੈ, ਪੀੜ੍ਹੀ ਦਰ ਪੀੜ੍ਹੀ।
ਬਿਲਕੁਲ ਬਿਲਕੁਲ। ਇੱਕ ਪਰਿਵਾਰ ਹੈ ਸਾਡਾ, ਸਾਡਾ ਪਰਿਵਾਰ ਹੈ, ਸਾਡੀ ਸਾਂਝ ਹੈ, ਪੀੜ੍ਹੀ ਦਰ ਪੀੜ੍ਹੀ ਹੈ ਨਾ। ਬਿਲਕੁਲ ਬਿਲਕੁਲ
ਕਿਉਂਕਿ ਆਪਣੇ ਨਾਲ ਤਾਂ ਕਈ ਘਰਾਂ ਤਾਂ ਐ ਹੋਇਆ ਪਿਆ 25 25 30 30 ਸਾਲ ਹੋ ਗਏ।
ਬਿਲਕੁਲ ਬਿਲਕੁਲ। ਲੱਗਦਾ ਹੀ ਨਹੀਂ ਵੀ ਕੋਈ, ਮੈਂ ਖੁਦ ਸਾਡੇ ਐਗਜ਼ਾਮਪਲ ਹੈ ਤੁਹਾਨੂੰ ਨਾ, ਮੈਂ ਨਾਮ ਵੀ ਲੈ ਵੀ ਦੇਵਾਂ ਭਾਵੇਂ ਕਿ ਸੁਖਪਾਲ ਆ ਦਾੜੀ ਬੰਤੇਗਾ, ਸਾਡੇ ਨਾਲ ਇੱਕ ਪਰਿਵਾਰਕ ਸਾਂਝ ਹੀ ਹੈ।
ਚਾਚੇ ਜੀਵਨ ਨਾਲ ਛੱਤੇ ਦੀ
ਮੇਲਾ ਚੰਦੜੀ ਸੀਗਾ, ਸਾਡੇ ਨਾਲ ਪਰਿਵਾਰ ਕਾਫੀ ਯਾਰ ਵੀ ਪਰਿਵਾਰ ਜਿਹੜੇ ਕਹਿ ਸਕਦੇ ਹਾਂ।
ਤੇ ਸਾਡੇ ਨਾਲ ਬਾਬੇ ਬਖਸ਼ੀ ਕਾ ਲਾਣਾ, ਸਰਦਾਰ ਵਰਗੇ, ਸੁਖਵਿੰਦਰ ਮਹਿੰਦਰ ਵਰਗੇ।
ਬਿਲਕੁਲ ਬਿਲਕੁਲ ਬਿਲਕੁਲ। ਹੋਰ ਕੋਈ
ਪਾਣੀ ਦਾ ਨਿਕਾਸ ਕਿਵੇਂ ਪਿੰਡ ਦੇ ਵਿੱਚ ਜੀ?
ਪਾਣੀ ਪਾਈਪਾਂ ਪਈਆਂ ਹੋਈਆਂ ਨੇ, ਸ਼ਹਿਰ ਸਾਰੀਆਂ ਦੇ ਕਨੈਕਸ਼ਨ ਆ ਗਏ।
ਅੱਛਾ। ਹੂੰ
ਹੁਣ ਗੱਲ ਇਹ ਹੈ ਜੀ, ਜੇ ਹੁਣ ਸਾਡਾ ਸਰਪੰਚ ਬਣੂਗਾ ਜਾਂ ਸੀਗੇ, ਉਹ ਆਪ ਤਾਂ ਸਟਾਰਟਰ ਦੱਬ ਕੇ ਆਉਣ ਨਹੀਂ ਲੱਗੇ।
ਹੂੰ
ਉਹ ਤਾਂ ਮਤਲਬ ਕਿ ਉੱਥੇ ਆਪਾਂ ਨੂੰ ਹੀ ਕਰਨਾ ਪੈਣਾ। ਜਦੋਂ ਸੀਜ਼ਨ ਦਾ ਕਿਹੜਾ ਖਾਲੀ ਕਰ ਦਿਓ, ਗਰਮੀ 'ਚ ਖਾਲੀ ਕਰ ਦਿਓ। ਆਹ ਤਾਂ ਸਾਡੇ ਬਹੁਤ ਵਧੀਆ ਬਣ ਗਿਆ, ਇੱਥੇ ਤਾਂ ਲੋੜ ਹੀ ਨਹੀਂ ਪੈਂਦੀ।
ਹੂੰ।
ਦੇਖਣ ਯੋਗ ਹੈ ਤੁਹਾਡਾ ਛੱਪੜ।
ਇਹਦਾ ਛੱਪੜ ਦੇਖਣ ਯੋਗ ਹੈ ਤੇ
ਇਹਦਾ ਵੀ ਜਿਹੜਾ ਕੰਮ ਅਧੂਰਾ ਹੈ ਉਹਨੂੰ ਵੀ ਪੂਰਾ ਕਰਨ ਦੀ ਕੋਸ਼ਿਸ਼।
ਬਿਲਕੁਲ।
ਕਿਉਂਕਿ ਅਧੂਰਾ ਕੰਮ ਕੁਛ ਹੈ ਨਾ।
ਬਿਲਕੁਲ ਹਰ ਗੱਲ ਇਹ ਹੈ, ਸਾਨੂੰ ਤਾਂ ਲੋਕ ਤਾਂ ਚੰਗਾ ਕਹਿਣਗੇ ਜੇ ਅਗਲਾ 1 ਕਰੋੜ ਲਾ ਕੇ ਗਿਆ, ਅਸੀਂ 1.25 ਕਰੋੜ ਲਵਾਈਏ ਪਿੰਡ ਤੇ, ਜੇ ਅਗਲਾ 2 ਕਰੋੜ ਲਾ ਕੇ ਗਿਆ, ਅਸੀਂ 2.25 ਕਰੋੜ ਲਵਾਈਏ।
ਬਿਲਕੁਲ ਬਿਲਕੁਲ ਬਿਲਕੁਲ
ਅਸੀਂ ਤਾਂ ਕੋਸ਼ਿਸ਼ ਇਹ ਕਰਾਂਗੇ ਸਾਰੇ ਰਲ ਕੇ ਵੀ ਵੱਡੀ ਛਾਲ ਮਾਰੀਏ।
ਜੀ
ਕਿਸੇ ਦਾ ਇਹ ਨਹੀਂ ਜੀ ਕਰਦਾ ਵਾ ਵੀਰ ਜੀ ਵੀ ਮਤਲਬ ਕਿ ਵੀ ਯਾਰ ਸਾਨੂੰ ਨਿੰਦਣ।
ਜੀ।
ਇੱਕ ਨਾ ਜਿਵੇਂ ਫੈਕਟਰੀਆਂ ਲਾ ਲਓ, ਪਾਣੀ ਵੀ ਪ੍ਰਦੂਸ਼ਣ ਕਰ ਰਹੀਆਂ ਨੇ ਅਤੇ ਵਾਤਾਵਰਨ ਜਾਂ ਧੂੰਆਂ ਛੱਡ ਕੇ ਹੈ ਨਾ, ਉਹ ਵੀ ਹੋ ਰਿਹਾ।
ਜੀ
ਪਰ ਜਿਹੜੇ ਆਪਣੇ ਕਿਸਾਨ ਨੇਗੇ, ਮੈਂ ਸਿੱਧਾ ਕਹੂੰਗਾ, ਜਦੋਂ ਪਾਣੀ ਦੀ ਬਾਰਿਸ਼ ਹੁੰਦੀ ਹੈਗੀ, ਜ਼ਿਆਦਾ ਬਾਰਿਸ਼ ਹੋ ਜਾਂਦੀ ਹੈਗੀ, ਚੌਲ ਕਹਿ ਦਈਏ ਆਪਾਂ ਵੀ ਪਾਣੀ ਉੱਪਰ ਹੋ ਜਾਂਦਾ ਚੌਲਾਂ
ਜੀ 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 ਜੀ
ਪਾਣੀ ਝੱਲਦੇ ਜੀ,
ਦੇ,
ਜੀ
ਓਵਰਫਲੋ ਹੋ ਗਿਆ ਤੋਂ।
ਓਵਰਫਲੋ, ਤਾਂ ਉਹ ਸਿੱਧਾ ਬੋਰਾਂ ਦੇ ਵਿੱਚ ਪਾਉਂਦੇ ਨੇ।
ਜੀ।
ਉਹਦੇ ਬਚਾਅ ਲਈ ਕੋਈ ਪੰਚਾਇਤ ਪੱਕੀਆਂ ਖੂਹੀਆਂ ਬਰੇਤੀ ਤੱਕ ਕਰੇ ਵੀ ਜਿੱਥੇ ਰੀਚਾਰਜ ਹੋ।
ਇਹ ਪੰਚਾਇਤ ਦੇ ਲੈਵਲ ਦਾ ਕੰਮ ਨਹੀਂ, ਇਹ ਤਾਂ ਸਰਕਾਰਾਂ ਦੇ ਲੈਵਲ ਦਾ ਕੰਮ ਹੈ।
ਜੀ।
ਸਰਕਾਰਾਂ ਸਕੀਮ ਦੇਣ, ਪੰਚਾਇਤ ਆਪੇ ਲਾਊ। ਸਰਕਾਰ ਪੈਸੇ ਦੇਣ ਵੀ ਆਹ ਸਕੀਮ ਬਣਾ ਲਓ, ਉਹ ਲਾਊਗੀ ਪੰਚਾਇਤ, ਅਸੀਂ ਲਾਵਾਂਗੇ। ਸਾਨੂੰ ਕੋਈ ਫੰਡ ਤਾਂ ਦੇਵੇ ਨਾ।
ਨਹੀਂ, ਮਤਲਬ ਏਰੀਆ ਲਾ ਲਓ, ਪੰਜ ਕੁ ਲੱਗਦੀਆਂ ਇੱਕ ਪਿੰਡ ਦੇ ਵਿੱਚ, ਜ਼ਿਆਦਾ ਨਹੀਂ ਮੈਂ ਕਹੂੰਗਾ, ਪੰਜ ਕੁ ਪਾਣੀ, ਜੇ ਪੰਜ ਕੁ ਖੂਹੀਆਂ ਹੋਣ ਤਾਂ ਪੰਜ ਖੂਹੀਆਂ ਵੀ ਪਾਣੀ ਰੀਚਾਰਜ ਕਰ ਸਕਦੀਆਂ ਨੇ।
ਜੀ ਜੀ ਜੀ।
ਸਾਰਾ ਪਾਣੀ ਇੱਕ ਖੂਹੀ ਇੱਕ ਏਰੀਏ ਦਾ ਮਤਲਬ ਖਿੱਚ ਸਕਦੀ ਹੈ।
ਵੀਰ ਜੀ, ਆਪਾਂ ਤਾਂ ਪੇਂਡੂ ਬੰਦਿਆਂ, ਗੌਰਮੈਂਟ ਸਰਕਾਰ ਘੱਟੋ ਘੱਟ 5-5 7-7 ਲੱਖ ਦੇ ਰਹੀ ਆ ਸਾਇੰਸਦਾਨਾਂ ਨੂੰ।
ਜੀ ਜੀ ਜੀ।
ਉਹ ਕਿਉਂ ਦਿੰਦੇ ਆ? ਉਹਨਾਂ ਦੀ ਖੋਪੜੀ ਵਾਸਤੇ, ਉਹਨਾਂ ਦੇ ਦਿਮਾਗ ਵਾਸਤੇ ਹੀ ਦਿੰਦੇ ਨੇ।
ਹੂੰ
ਆਪਣੇ ਤਾਂ ਜਿੱਥੋਂ ਆਪਾਂ ਖਤਮ ਹੁੰਦੇ ਆ, ਉੱਥੋਂ ਤਾਂ ਉਹ ਸ਼ੁਰੂ ਹੁੰਦੇ ਨੇ।
ਹੂੰ।
ਉਹ ਸਰਕਾਰ ਨੂੰ ਗਾਈਡ ਕਰਨਗੇ, ਕੀ ਪਤਾ ਹੋ ਸਕਦਾ ਇਹਦੇ ਨੁਕਸਾਨ ਵੀ ਹੋਣ ਡ੍ਰਿਪ ਸਿਸਟਮ ਦੇ।
ਜਦੋਂ ਨੂੰ ਗੈਰ ਕਰਨਗੇ ਉਦੋਂ ਦਾ ਪਾਣੀ ਦੂਸ਼ਿਤ ਹੋ ਜਾਊਗਾ ਜੀ।
ਦੂਸ਼ਿਤ ਹੋ ਜਾਊ, ਹੋ ਸਕਦਾ ਦੂਸ਼ਿਤ ਹੋਏ ਤੇ ਵੀ ਨੁਕਸਾਨ ਹੋਣ। ਕਾਲਾ ਪੀਲੀਆ ਕਿਉਂ ਫੈਲਿਆ, ਹੈਪਾਟਾਈਟਸ ਕਿਉਂ ਫੈਲਿਆ ਆ?
ਹੂੰ। ਬਰਨਾਲਾ ਆਪਣੇ ਆਈ ਜਾਂਦਾ ਜੀ ਕਾਲੀ ਪੀਲੇ ਦੇ ਵਿੱਚ।
ਜੀ ਜੀ ਜੀ। ਆਂਤੜੀਆਂ ਦੇ ਰੋਗ ਕਿਉਂ ਹੁੰਦੇ ਆ, ਲਿਵਰ ਕਿਉਂ ਖਰਾਬ ਹੋ ਜਾਂਦੇ ਆ?
ਜੀ। ਹੂੰ
ਗੈਸਟਰੋ ਦੇ ਜਿੰਨੇ ਡਾਕਟਰ ਨੇ, ਪੇਟ ਦੇ ਮਾਹਿਰ ਕਹਿ ਲਈਏ, ਇੱਕ ਵਾਰੀ ਬਠਿੰਡੇ ਬਰਨਾਲੇ ਵੱਲ ਨੂੰ ਭੱਜ ਲਏ ਸੀ, ਕਾਲਾ ਪੀਲੀਆ ਇੰਨਾ ਆ ਗਿਆ ਸੀ।
ਹੂੰ ਹੂੰ
ਉਹ ਬਸ ਹੋ ਸਕਦਾ ਇਹੀ ਅਵੇਅਰਨੈਸ ਹੋਵੇ ਵੀ ਉਹ ਮਤਲਬ ਕਿ ਇਹੀ ਪ੍ਰਦੂਸ਼ਣ ਦਾ ਹੋਵੇ।
ਹੂੰ ਹੂੰ।
ਇਹ ਆਪਣੇ ਤੋਂ ਪਰੇ ਦੀ ਗੱਲ ਹੈ, ਇਹ ਤਾਂ ਸਰਕਾਰ ਦਾ ਸੈਂਟਰ ਬੈਠਾ ਹੈ, ਪੰਜਾਬ ਸਰਕਾਰ ਬੈਠੀ ਹੈ, ਤਾਂ ਉਹਨਾਂ ਦੇ ਲੈਵਲ ਦੀਆਂ ਗੱਲਾਂ ਨੇ।
ਅਤੇ ਅੱਗ ਬਾਰੇ ਕੀ ਬੋਲੋਗੇ ਫਿਰ ਜਿਹੜੇ ਅੱਗ ਲਾਉਂਦੇ ਆ?
ਇੱਕੋ ਹੀ ਬੇਨਤੀ ਕਰੂੰਗਾ ਵੀ ਜਿਹਦਾ ਸਰਦਾ ਸਾਰੋ ਅੱਗ ਲਾਏ ਬਿਨਾਂ।
ਹੂੰ। ਸਹੀ ਹੈ।
ਜਿਹਦੇ ਕੋਲ ਸਾਧਨ ਹੈਗਾ, 4x4 tractor ਨੇ, ਰੂਟਾਵੇਟਰ ਨੇ, ਵੀ ਉਹ ਤਾਂ ਪਲੀਜ਼ ਆਪਦਾ ਸਾਰੋ, ਛੋਟੇ ਕਿਸਾਨ ਦੀ ਮਦਦ ਕਰੋ, ਤੇਲ ਤੇ ਵਗ ਜਾਓ
ਹੂੰ ਹੂੰ। ਨਹੀਂ, ਪੰਚਾਇਤ ਨੂੰ ਇੰਨੀ ਕੁ ਬੇਨਤੀ ਕਰੋਗੇ, ਗ੍ਰਾਂਟ ਆਉਂਦੀ ਹੈਗੀ, ਮੰਨ ਇਹਦੇ ਵਿੱਚ ਫੰਡ ਆਉਂਦਾ ਹੈਗਾ ਵੀ ਜਿਹੜਾ ਅੱਗ ਨਹੀਂ ਲਾਊਗਾ ਅਸੀਂ ਕੁਛ ਪੈਸੇ ਦੇਵਾਂਗੇ, ਪਰ ਵਿੱਚ ਪੰਚਾਇਤਾਂ ਇਹ ਨੇ, ਇਹਨਾਂ ਨੇ ਸਾਈਨ ਵੀ ਨਹੀਂ ਕੀਤੇ, ਇਹਦੇ
ਜੀ। ਉਹ ਉਹਨਾਂ ਦੀ ਸੋਚਣੀ ਹੈ।
ਫਾਰਮਾਂ ਦੇ ਸਾਈਨ ਵੀ ਨਹੀਂ ਕੀਤੇ ਹੈਗੇ।
ਇੱਕ ਨੰਬਰ ਸਾਡੇ 'ਚ ਫਿਰ ਯੂਨੀਅਨ ਵੀ ਹੈ ਨਾ, ਯੂਨੀਅਨ ਵੀ ਕਿਸਾਨਾਂ ਦੀ ਹੈ, ਮਜ਼ਦੂਰਾਂ ਦੀ ਹੈ, ਠੀਕ ਹੈ ਨਾ।
ਹੂੰ ਹੂੰ
ਉਹ ਖੇਤੀਬਾੜੀ ਦੇ ਵਿੱਚ ਜੇ ਮੈਂ ਸੋਚੀਏ, ਮੇਰੀ 57 ਸਾਲ ਦੀ ਉਮਰ, 57 ਸਾਲ ਲੱਗਿਆ ਹੋਇਆ, 80-80 ਸਾਲ ਦੇ ਉਹਨਾਂ ਦੇ ਬਹੁਤ ਵੱਡੇ ਤਜਰਬੇ ਨੇ, ਯੂਨੀਅਨ ਦੇ ਨੁਮਾਇੰਦਿਆਂ ਦੇ ਬਹੁਤ ਵੱਡੇ ਵੱਡੇ ਤਜਰਬੇ ਨੇ, ਉਹ ਬੈਠੇ ਨੇ ਸਾਡੇ ਉਸ ਤੋਂ।
ਹੂੰ ਹੂੰ। ਜੀ
ਜੇ ਮਤਲਬ ਕਿ ਕੋਈ ਸਾਧਨ ਬਣਦਾ ਹੋਵੇ, ਕਿਸੇ ਦਾ ਜੀ ਨਹੀਂ ਕਰਦਾ ਅੱਗ ਲਾਉਣ ਨੂੰ, ਫਿਰ ਤਾਂ ਯੂਨੀਅਨ ਦੇ ਪ੍ਰਧਾਨ ਹੀ ਕਹਿ ਦਿਆ ਕਰਨਗੇ ਆਪਾਂ ਅੱਗ ਨਹੀਂ ਲਾਉਣੀ, ਆਹ ਵਿਧੀ ਵਰਤੋ।
ਜੀ। ਹੂੰ।
ਸਾਨੂੰ ਵਿਧੀ ਵੀ ਦੇਵੇ ਨਾ ਕੋਈ ਗੌਰਮੈਂਟ।
ਜੀ। ਤੇ
ਮਜਬੂਰ ਹੋਇਆ ਲਾਉਂਦਾ, ਕਿਸੇ ਦਾ ਕੋਈ ਜੀ ਨਹੀਂ ਕਰਦਾ।
ਜੀ, ਤੇ ਲਾਸਟ ਦੇ ਵਿੱਚ ਵੋਟਰਾਂ ਨੂੰ ਕੀ ਅਪੀਲ ਕਰੋਗੇ ਹੁਣ?
ਵੋਟਰਾਂ ਨੂੰ ਮੈਂ ਇਹੀ ਅਪੀਲ ਕਰੂੰਗਾ ਵੀ ਮੈਂ ਤਾਂ ਕਾਗਜ਼ ਭਰਤੇ ਤੁਹਾਡੇ ਸਿਰ ਤੇ ਭਰੇ ਨੇ ਤੁਹਾਡਾ ਦਾਸ ਹਾਂ, ਜਿੱਥੇ ਕਹੋਗੇ ਹਾਜ਼ਰ ਹਾਂ ਮੇਰੀ ਵੱਧ ਚੜ੍ਹ ਕੇ ਮਦਦ ਕਰੋ ਮੇਰੀ ਕੋਈ ਜਿੱਤ ਨਹੀਂ ਹੋਣੀ, ਜਿੱਤ ਤੁਹਾਡੀ ਇਕੱਲੇ ਇਕੱਲੇ ਮੇਰੇ ਵੋਟਰ ਦੀ ਹੋਣੀ ਹੈ।
ਜੀ, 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 ਜੀ ਜੀ।
ਮੈਥੋਂ ਗਲਾਵਾਂ ਫੜ ਕੇ ਕੰਮ ਲਿਓ।
ਜੀ।
ਚਲੋ ਤੁਸੀਂ ਮੈਨੂੰ ਵੋਟਾਂ ਪਾਓਗੇ ਨਾ, ਮੇਰਾ ਪਾਣੀ ਵੀ ਨਹੀਂ ਪੀਓਗੇ, ਮੈਥੋਂ ਗਲਾਵਾਂ ਫੜ ਕੇ ਕੰਮ ਲਿਓ, ਜਾਇਜ਼ ਕੰਮ।
ਜੀ,
ਮੈਂ ਤੁਹਾਨੂੰ ਐ ਨਹੀਂ ਕਹਿਣ ਦਿੰਦਾ, ਜੇ ਮੇਰੇ ਪਹਿਲਾਂ ਹੀ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਮੇਰੇ ਧਿਆਨ 'ਚ ਆਉਂਦਾ, ਮੈਂ ਪਹਿਲਾਂ ਹੀ ਕਰ ਦੂੰਗਾ।
ਹੂੰ ਜੀ।
ਇਹ ਆਪਾਂ ਨੂੰ ਪਰਮਾਤਮਾ ਨੇ ਸ਼ਕਤੀ ਵਰਤੀ ਹੈ। ਕਿਸੇ ਦਫ਼ਤਰ ਵਗ ਜਾਓ, ਕਿਸੇ ਮੰਤਰੀ ਦੇ ਵਗ ਜਾਓ, ਕਿਸੇ ਕਿਤੇ ਮਰਜ਼ੀ ਵਗ ਜਾਓ ਪੰਜਾਬ ਦੇ ਵਿੱਚ, ਆਪਾਂ ਨੂੰ ਦੋ ਚਾਰ ਜਿਹੜੇ ਜਾਣਦੇ ਮਿਲਣਗੇ ਹੀ ਮਿਲਣਗੇ, ਕਿਉਂਕਿ ਮੈਂ ਇਸ ਲਾਈਨ ਦੇ ਵਿੱਚੋਂ ਨਿਕਲਿਆ ਹੋਇਆ।
ਹੂੰ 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 ਜੀ। ਜੀ।
ਇੱਕ ਸੈਕਟਰੀਏਟ
ਹੂੰ
ਪਾਸ ਬਣਾਉਂਦੇ ਆ, ਚਲੇ ਗਏ, ਮੈਂ ਦੂਜਾ ਮੁੰਡਾ ਮੂਹਰੇ ਕਰਤਾ, ਕਹਿੰਦਾ ਜੀ ਇਹ ਤਾਂ ਬਣਾਉਂਦੇ ਨਹੀਂ, ਉੱਪਰੋਂ ਫੋਨ ਕਰਾਓ।
ਹੂੰ ਜੀ।
ਮੈਂ ਜਦੋਂ ਉਹਦੇ ਕੋਲੇ ਗਿਆ, ਤਜਿੰਦਰ ਹੈ ਨਾ, ਹਾਂ ਸੀਗਾ ਤਜਿੰਦਰ ਸਰ, ਮੈਂ ਜਦੋਂ ਉੱਥੇ ਗਿਆ, ਮੈਂ ਕਿਹਾ ਜੀ ਤੁਸੀਂ ਤੁਹਾਡੇ ਬਣਾ ਦਿਓ ਪਾਸ।
ਹੂੰ
ਮੈਂ ਕਿਹਾ ਪਾਸ ਤਾਂ ਮੈਂ ਬਣਾ ਦਿੰਦਾ। ਹਾਂ ਠੀਕ ਹੈ ਜੀ।
ਹੂੰ
ਕਹਿੰਦਾ ਮੈਨੂੰ ਤੂੰ ਐਂ ਦੱਸ, ਤੂੰ ਮੇਜਰ ਰਾਜਸਥਾਨੀ ਵਾਲਾ?
ਹੂੰ
ਮੈਂ ਹਾਂਜੀ। ਕਹਿੰਦਾ ਹੱਥ ਮਿਲਾ। ਮੈਂ ਨਹੀਂ। ਉੱਧਰ ਦੀ ਆਇਆ, ਉਹਨੇ ਖਿੜਕੀ ਖੋਲੀ, ਮੈਂ ਜੱਫੀ ਪਾ ਕੇ ਮਿਲਾ।
ਠੀਕ ਹੈ ਗੱਲ।
ਫਿਰ ਉਹਨੇ ਜੀ ਸਿੱਧੀ ਪੰਜਾਬੀ 'ਚ ਗੱਲ ਸਾਨੂੰ ਪਾਸ ਬਣਾ ਕੇ ਤੇ ਕਹਿੰਦਾ ਮੈਨੂੰ ਮੁੜਦਾ ਮਿਲ ਕੇ ਜਾਈਂ ਜੇ ਮੈਂ ਤੋਂ ਦੁਬਾਰੇ ਬਣਵਾਉਣੇ ਕਿਤੇ। ਮੈਂ ਕਿਹਾ ਮੈਂ ਤੇਰੇ ਕੋਲ ਹੈਗੇ ਜਾਊਂ।
ਠੀਕ ਹੈ। ਹੂੰ
ਅਸੀਂ ਚਾਹ ਪੀਣ ਲੱਗੇ, ਅਸੀਂ ਸਾਨੂੰ ਦੋਵਾਂ ਨੂੰ ਚਾਹ ਪਿਆਤੀ। ਮੈਂ ਕਿਹਾ ਤੁਸੀਂ ਨਹੀਂ ਪੀਂਦੇ? ਕਹਿੰਦਾ ਮੈਂ ਤਾਂ ਯਾਰ ਪੈਗ ਲਾਈ ਬੈਠਾ।
ਹੂੰ ਹੂੰ
ਕਹਿੰਦਾ ਉਹ ਤਾਂ ਤੂੰ ਵੀ ਰਾਜਸਥਾਨੀ ਦਾ ਚੇਲਾ ਹੈ। ਹਾਂ ਹੈਗਾ। ਕਹਿੰਦਾ ਫਿਰ ਚਾਹ ਜੀ ਧਰ ਦੇ।
ਹੂੰ
ਉਹ ਬੰਦੇ ਨੇ ਸਾਡਾ ਇੰਨਾ ਮਾਨਤਾਨ ਕੀਤਾ ਬਹੁਤ ਜ਼ਿਆਦੇ।
ਹੂੰ ਹੂੰ
ਕਹਿੰਦਾ ਤੁਸੀਂ ਫਲਾਨੇ ਪਿੰਡ ਆਏ ਸੀ? ਮੈਂ ਕਿਹਾ ਛੱਤ ਪਿੰਡ ਆਏ ਸੀ, ਵਿਸ਼ਵਕਰਮਾ ਦਾ ਦਿਨ ਸੀ, ਕੈਪਟਨ ਕਮਲਜੀਤ ਸਿੰਘ ਜੀ ਉਦੋਂ ਮੁੱਖ ਮਹਿਮਾਨ ਸੀ।
ਹੂੰ ਜੀ।
ਭਾਵ ਕਹਿੰਦਾ ਯਾਰ ਤੇਰੀ ਤਾਂ ਯਾਦਦਾਸ਼ਤ ਬਹੁਤ ਤੇਜ਼ ਹੈ। ਮੈਂ ਕਿਹਾ ਪਰਮਾਤਮਾ ਹੈ।
ਜੀ
ਤੇ ਕਹਿੰਦਾ ਮੈਂ ਤੈਨੂੰ 50 ਰੁਪਏ ਦਿੱਤੇ ਸੀ, ਮੈਂ ਹੁਣ ਮੁੜਵਾਉਣੇ ਆ। ਕਹਿੰਦਾ ਮੁੜਵਾਉਣੇ ਨਹੀਂ। ਮੈਂ ਕਿਹਾ ਇਹ ਤਾਂ ਨਾਮਾਂ 'ਚ ਨਹੀਂ ਯਾਦ ਰਹਿੰਦਾ ਹੁੰਦਾ।
ਜੀ।
ਕਹਿੰਦਾ ਮੈਂ ਤੇ ਮੇਰਾ ਡੈਡੀ ਤੁਹਾਨੂੰ ਸੁਣਨ ਆਏ ਸੀਗੇ।
ਜੀ।
96 ਦੀ ਗੱਲ। ਕਹਿੰਦਾ ਯਾਰ ਇੰਨਾ ਤੇਰੇ ਯਾਦ ਹੈ? ਮੈਂ ਕਿਹਾ ਹਾਂ ਛੱਤ ਪਿੰਡ।
ਹੂੰ
ਸੋ ਅਮਰੀਕ ਜੀ, ਗੱਲ ਪੈਗ ਤੋਂ ਕਰੀ ਹੈ ਇਹਨਾਂ ਨੇ, ਵੋਟਾਂ ਦੇ ਵਿੱਚ ਤਾਂ ਆਮ ਹੀ ਇਹ ਚਾਹ ਪਾਣੀ ਜਿਹੜਾ ਹੈ ਨਾ ਪੈਗ ਸ਼ੈਗ ਵਾਲਾ ਕਹਿ ਸਕਦੇ ਦੌਰ।
ਹੂੰ ਹੈ।
ਸੋ ਮਾਨ ਸਿੰਘ, ਉਸ ਨੂੰ ਕਿਸ ਤਰ੍ਹਾਂ ਵੇਖੋਗੇ?
ਮੇਰੇ ਤੋਂ ਮੇਰਾ ਵੋਟਰ ਨਹੀਂ ਪੀਊਗਾ, ਮੇਰੇ ਤੇ ਤਾਂ ਮੇਰੇ ਵੋਟਰ ਪੈਸੇ ਖਰਚਣ ਲਈ ਤਿਆਰ ਹੋ ਜਾਣਗੇ।
ਹੂੰ
ਕੋਈ ਮੇਰਾ ਵੋਟਰ ਇਹੋ ਜਿਹਾ ਨਹੀਂ ਜਿਹੜਾ ਕੋਈ ਪੀਊ।
ਹੂੰ
ਨਹੀਂ, ਅਦਰਵਾਈਜ਼ ਜਾਣ ਦੇ ਖਰਚਾ ਵੀ ਕਾਸਤੇ ਹੋਣਾ ਜੀ, ਖਰਚੇ ਨੂੰ ਤਿਆਰ ਹੋਣਗੇ, ਮੰਨਦੇ ਆ ਤੁਹਾਡੇ ਨਾਲ, ਮੰਨਣ ਯੋਗ 100% ਸਹਿਮਤ ਹਾਂ
ਨਹੀਂ ਨਹੀਂ, ਦੇਖ ਮੇਰਾ ਵਾਰਡ ਹੀ ਇਹੋ ਜਿਹਾ, ਮੇਰਾ ਵਾਰਡ ਹੀ ਇਹੋ ਜਿਹਾ,
ਜੀ।
ਹੂੰ
ਮੈਂ ਤਾਂ ਸਪੋਰਟ ਕਰਨਗੇ,
ਵਧੀਆ ਗੱਲ ਹੈ, ਨਸ਼ਿਆਂ ਤੋਂ ਰਹਿਤ ਦੀ ਗੱਲ ਵੀ ਇਹ ਤਾਂ ਵਧੀਆ ਗੱਲ, ਚੰਗੀ ਗੱਲ ਹੈ।
ਜੀ।
ਮੇਰਾ ਵਾਰਡ ਹੀ ਇਹੋ ਜਿਹਾ।
ਸੋ ਟਾਈਮ ਦਿੱਤਾ ਸਰਦਾਰ ਡਾਕਟਰ ਸੁਖਚੈਨ ਸਿੰਘ, ਬਹੁਤ ਸੁਲਝੇ ਹੋਏ ਹੋ ਇੱਕ ਜੀ, ਬਹੁਤ ਸੁਲਝੇ ਹੋਏ ਹੋਗੇ।
ਸੁਖਚੈਨ ਮਨੂ ਦੇ ਨਾਮ ਦੇ ਨਾਲ ਜਿਹੜੇ।
ਸੋ ਮੈਂ ਆਸ ਕਰਦਾਗਾ ਵੀ ਪਿੰਡ ਧੂੜਕੋਟ ਦੇ ਜਿਹੜੇ ਵੋਟਰ ਨੇ ਤੇ ਵੱਡੀ ਗਿਣਤੀ ਦੇ ਵਿੱਚ ਵੋਟ ਪਾ ਕੇ ਤੁਹਾਨੂੰ ਜਿਤਾਉਣਗੇ।
ਇੱਕ ਗੱਲ ਮੈਂ ਅਖੀਰ 'ਚ ਕਹੂੰਗਾ, ਪਰਮਾਤਮਾ ਮੈਨੂੰ ਟਾਈਮ ਦਿੰਦਾ ਹੈ, ਆਪਣੀ ਪੰਚਾਇਤ ਨੂੰ ਮੈਂ ਪੂਰੀ ਰੀਤ ਸੌਣ ਨਹੀਂ ਦਿੰਦਾ।
ਜੀ ਜੀ ਜੀ, ਸ਼ਾਬਾਸ਼,
ਅੱਜ ਉੱਥੇ ਉਹ ਦਫ਼ਤਰ ਚੱਲ, ਅੱਜ ਉਹ ਦਫ਼ਤਰ ਚੱਲ, ਜਿੱਥੋਂ ਮੈਨੂੰ ਕੁਝ ਮਿਲਿਆ, ਜਿਹੜੇ ਮਰਜ਼ੀ ਲੀਡਰ ਦੇ, ਸੀਐਮ ਸਾਹਿਬ ਦੇ ਵੀ ਮੈਂ ਸਾਹਮਣੇ ਖੜਾ ਦੂੰ ਮੇਰੀ ਪੰਚਾਇਤ ਨੂੰ।
ਵੈਰੀ ਗੁੱਡ। ਜੀ। ਹੂੰ ਜੀ।
ਤੇ ਬਾਕੀ ਪਰਮਾਤਮਾ ਨੇ ਮਿਹਰ ਕਰਨੀ ਹੈ, ਸਾਡੀ ਪੰਚਾਇਤ ਹੀ ਇਦਾਂ ਦੀ ਬਣੂ।
ਜੀ।
ਅਸੀਂ ਇੱਕ ਰਿਕਾਰਡ ਬਣਾਵਾਂਗੇ ਚੰਗੇ ਕੰਮਾਂ ਦਾ, ਨਾ ਕਿ ਮਾੜਿਆਂ ਦਾ।
ਗੁੱਡ। ਜੀ ਜੀ
ਆਪਾਂ ਪਿੰਡਾਂ 'ਚ ਕਹਿੰਦਾ ਪੁਰਾਣਿਆਂ ਨੂੰ ਚੰਗੇ ਕਹਾਂਗੇ, ਉਹ ਰਿਕਾਰਡ ਨਹੀਂ ਬਣਾਉਣਾ।
ਜੀ।
ਅਸੀਂ ਇਹ ਰਿਕਾਰਡ ਬਣਾਵਾਂਗੇ ਵੀ ਪ੍ਰਮਾਤਮਾ ਭਲੀ ਕਰੇ ਵੀ ਯਾਰ ਹੋਰ ਤੋਂ ਕੀ ਲੈਣਾ, ਆਹ ਕੰਮ ਵਧੀਆ ਕਰੀ ਜਾਂਦੇ ਆ, ਫੇਰ ਸਾਨੂੰ ਫੇਰ ਰੱਖਦੇ। ਅਸੀਂ ਇਹ ਰਿਕਾਰਡ ਬਣਾਉਣਾ।
ਗੁੱਡ ਗੁੱਡ, ਬਹੁਤ ਵਧੀਆ ਸੋਚ ਹੈ। ਸੋ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਜਿਹੜੀ ਰਾਏ ਜ਼ਰੂਰ ਦੇ ਦਿਓ ਵੀ ਐਦਾਂ ਦੇ ਬੰਦੇ ਜਿਹੜੇ ਮੂਹਰੇ ਆਉਣੇ ਚਾਹੀਦੇ ਨੇ ਤਾਂ ਕਿ ਪਿੰਡਾਂ ਦੇ ਜਿਹੜੇ ਨਾਮ ਨੇ ਹਨਾ ਬੁਲੰਦੀਆਂ ਤੇ ਆ ਸਕਣ।
ਬਿਲਕੁਲ ਇੱਦਾਂ ਦੇ ਉਮੀਦਵਾਰ ਹੋਣੇ ਚਾਹੀਦੇ ਨੇ।
ਸੋ ਬਹੁਤ ਬਹੁਤ ਧੰਨਵਾਦ ਜੀ, ਟਾਈਮ ਦਿੱਤਾ, ਧੰਨਵਾਦ।
ਬਿਲਕੁਲ ਜੀ, ਬਿਲਕੁਲ। ਸਾਰੇ ਵੋਟਰਾਂ ਦਾ, ਸਾਰੇ ਸੁਣਨ ਵਾਲਿਆਂ ਦਾ, ਦੇਸ਼ ਵਿਦੇਸ਼ ਵਿੱਚ ਬੈਠੇ ਮੇਰੇ ਪੰਜਾਬੀ ਨੂੰ ਪਿਆਰ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਰਿਲੇਟਿਵਜ਼ ਨੂੰ, ਰਿਸ਼ਤੇਦਾਰਾਂ ਨੂੰ, ਮਾਪਿਆਂ ਨੂੰ ਜਿੱਥੇ ਸੁਣਦੇ ਹੋ, ਬਾਹਰ ਬੈਠੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਬੈਠੇ ਬੱਚਿਓ, ਆਪਣੇ ਮਾਪਿਆਂ ਨੂੰ ਫੋਨ ਕਰਕੇ, ਵੈਸੇ ਤਾਂ ਪਰਮਾਤਮਾ ਆਪ ਹੀ ਚੋਣ ਲੜ ਰਿਹਾ ਮੇਰਾ ਵਾਰਡ, ਤੁਸੀਂ ਫੋਨ ਕਰਕੇ ਜ਼ਰੂਰ ਮੇਰੇ ਬਾਰੇ, ਮੇਰੀ ਸਪੋਰਟ ਦੇ ਬਾਰੇ ਜ਼ਰੂਰ ਅਪੀਲ ਬੇਨਤੀ ਕਰਿਓ। Thank you, ਮਿਹਰਬਾਨੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।